ਸਤਿ ਸ਼੍ਰੀ ਅਕਾਲ ਜੀ। ਮੈਂ ਚੱਲਿਆ ਬੋਲੇ ਛੱਡਣ ਸੱਚ ਨਹੀਂ, ਮੈਂ ਕਿਹਾ ਇਹਨੂੰ ਛੱਡਿਆ ਮੈਂ ਮੰਡ 'ਚ ਡੌਲਾਂ ਨੂੰ।
ਹੂੰ
ਸੱਚ ਸੱਚ ਤੇ ਝੱਟ ਲੱਗਦੀ ਹੈ ਡੌਲਾਂ ਦੀ, ਦਿਨ ਪਤਾ ਥੱਲੇ ਦੀ ਵੀ ਸੇਕ, ਉੱਪਰ ਤੇ ਵੀ ਸੇਕ ਹੈ ਕਿ ਨਹੀਂ?
ਹੂੰ
ਡਲੇ ਸਾਲੇ ਗਰਮ ਹੋ ਜਾਂਦੇ ਉੱਥੇ ਤਾਂ, ਪੱਥਰ ਪੱਥਰ ਇਹ ਹੈ, ਡਲੇ ਕਾਹਦੇ ਸਾਲੇ। ਉਹਨੂੰ ਛੱਡਣ ਗਿਆ, ਰਾਸਤੇ ਵੀ ਰਹਿ ਗਿਆ। ਮੈਂ ਕਿਹਾ ਬੋਲਾ ਬੋਮਾ ਬੋਲੇ ਨੂੰ ਕਿਹਾ, ਮੈਂ ਟੱਪਰੀਆਂ ਕੋਲ ਗਿਆ ਤਾਂ ਅੱਧ ਮਾ ਚਲੇ ਗਿਆ ਉੱਥੇ, ਸਾਲੀ ਹਵਾ ਨਿਕਲ ਗਈ ਇੱਕ ਲੱਖ ਤੇ।
ਫਿਰ
ਫੇਰ ਕਿਆ ਬੋਲਾ ਤਾਰਿਆ ਉੱਥੇ, ਬੋਲਾ ਮਹਾ ਬੋਲੇ ਖੜ ਜਾ ਇੱਥੇ, ਮੈਂ ਬੋਲਟ ਲੈ ਕੇ ਆਇਆ। ਬਾਬੇ ਆਉਂਦਾ ਉਹਦੇ ਟੂਟੀ ਪੱਟ ਹੋ ਗਈ ਮੇਰੇ ਦੀ, ਇਹਨੂੰ ਘਰਾਂ ਖੜਾ ਕੇ ਬੋਲਟ ਛੱਡ ਕੇ ਆਇਆ ਉਹਨੂੰ।
ਹੂੰ
ਫੇਰ ਹੁਣ ਪੈਂਚਰ ਲਾਉਣ ਆਇਆ, ਇਹਦੇ ਬਗੈਰ ਇੱਥੇ ਸਰਦਾ ਇੱਕ ਮਿੰਟ ਵੀ ਨਹੀਂ ਸਰਦਾ ਸਾਲਾ। ਹੁਣ ਰਾਤ ਰੋਟੀ ਦੇਣ ਜਾਣਾ ਉਹਦਾ ਭਈਏ ਦੀ, ਇਹਦੇ ਬਗੈਰ ਨਹੀਂ ਸਰਦਾ ਬਾਈ। ਹੁਣ ਥੋੜੇ ਰੋਹੀ ਮੈਂ ਸਾਰੇ ਪੈਂਚਰ ਵੀ ਜ਼ਿਆਦਾ ਹੁੰਦੇ ਬਾਈ, ਰੋਹੀ ਮੈਂ ਪੈਂਚਰ ਜ਼ਿਆਦਾ ਹੁੰਦੇ ਆ, ਇਹ ਥੋੜੇ ਗਰਮ ਹੋ ਜਾਂਦੇ ਟਾਇਰ।
ਇਹ ਤਾਂ ਗੱਲ ਪੱਕੀ ਹੈ। ਨਹੀਂ, ਹਵਾ ਘੱਟ ਹੁੰਦੀ ਹੈ, ਹਵਾ ਫੁੱਲ ਰਹੇ ਨਾ।
ਹਵਾ ਹਵਾ ਵੀ ਨਹੀਂ ਭਰਾਉਂਦੇ ਬਾਈ, ਪੈਂਚਰ ਵਾਲੇ ਦਿਨ ਹਵਾ ਭਰਾਉਂਦਾ ਅਗਲਾ, ਕੋਈ ਨਹੀਂ ਭਰਾਉਂਦਾ ਹੈਗਾ। ਟੱਕਰ ਚੱਲੀ ਜਾਂਦਾ ਹਾਂ।
ਇਹ ਤਾਂ ਹਵਾ ਫੁੱਲ ਰਹਿਣੀ ਚਾਹੀਦੀ।
ਅਜੇ ਦੱਖਣ ਆ ਗਿਆ, ਮੀਂਹ ਪਊਗਾ ਇੱਕ ਦੋ ਦਿਨ ਚ।
ਆ ਜਾਣਾ ਵੀ
ਚੰਗਾ ਸਾਲਾ ਪੈ ਜਾਂਦਾ ਨੇ, ਹੁਣ ਤਾਂ ਭੁੰਨੇ ਪਏ ਨੇ।
ਪੈ ਜਾਣਾ ਮੈਨੇ ਕੰਮ।
ਆ ਉੱਪਰ ਮਕਾਨ ਕਰਕੇ ਨਾ ਬੜੀ ਠੰਡੀ ਸਾਲੀ ਹਵਾ ਹੁੰਦੀ ਏ। ਆ ਦਰਖਤ ਦੀ ਛਾਂ ਉੱਪਰ ਨੂੰ ਬਹੁਤ ਠੰਡੀ ਹਵਾ ਹੁੰਦੀ, ਮਾਰਦਾ ਪਿੱਛੇ ਕੂਲਰ ਜਿਹੜਾ ਕੂਲਰ ਦਾ ਨਜ਼ਾਰਾ ਆਇਦਾ। ਕੂਲਰ ਵਾਲੀ ਮੋਟਰ ਆਪਾਂ ਤਾਂ ਸੜਦੇ ਤੇ ਕੁਆੜੀਆਂ ਚੁਕਾਉਂਦੇ ਆ ਕੂਲਰ ਜਦੇ ਜਾਂ ਸੜ ਗਿਆ ਸਾਲਾ ਸਾਲੇ ਤੇ ਖੋਲ ਜਾ ਕਰਕੇ ਤਾਂ ਕੂਲ ਕੁਆੜੀਆਂ ਚੁਕਾ ਦੇਣਾ। ਇਹਦੀ ਮੋਟਰ ਕੱਢ ਕੇ ਜਗਾੜਵਾ ਫਿੱਟ ਕਰ ਲਓ, ਵਧੀਆ ਆ। ਜਾ ਹੁਣ ਕੂਲਰ ਦੀ ਮੋਟਰ ਲਾਈ ਪਿਆ ਕੰਧ ਪਰ, ਦੇਖ ਹਵਾ ਸਾਲੇ ਦੀ, ਆਹ ਮਾਰਦਾ ਬਾਹਰ ਨੂੰ ਹੈ।
ਕੂਲਰ ਦੀ ਮੋਟਰ ਲੱਗੀ ਹੋਈ ਹੈ, ਕੂਲਰ ਦੀ ਮੋਟਰ।
ਉਹ ਆਹ ਕਹਿੰਦਾ ਇਹਦਾ ਫਾਇਦਾ ਯਾਰ, ਉਹਨੇ ਕੁਆੜੀਆਂ ਨੇ ਪੰਜ ਸੌ ਰੁਪਏ ਨਹੀਂ ਦੇਣਾ।
ਉੱਕਾ ਪੁੱਕਾ ਸਾਰੇ ਹੀ।
ਮੈਂ ਵੀ ਇੱਕ ਨੇ ਕਰਿਆ, ਮੇਰਾ ਕੂਲਰ ਦੀ ਪਿਛਲੀ ਬਾਡੀ ਗਲ ਗਈ ਸਾਰੀ ਉਹ ਥੱਲੇ। ਮੈਂ ਧਿਆਨ ਪਾ ਗਿਆ ਨਾ, ਛੇ ਸੱਤ ਸੌ ਰੁਪਏ ਦਿੱਤਾ ਉਹਨੂੰ, ਸਾਲ ਦੀ ਫਰੇਮ ਬਣਾ ਕੇ ਵਿੱਚ ਦੂਏ ਤਰ੍ਹਾਂ ਚੌਕੜਾ ਜਿਹਾ ਬਣਾ ਕੇ ਵਿੱਚ ਫਿੱਟ ਕਰਾ ਦਿੱਤਾ, ਨਜ਼ਾਰਾ ਆਇਆ ਪਿਆ। ਚਾਰੇ ਪਾਸੇ ਦਾ ਪਕੜੀ ਇਦਾਂ ਸਾਲਾ ਇਹਨ। ਹਵਾ ਹੀ ਘੱਟ ਸੀ ਜੇ ਮੈਂ ਸਾਲੀ ਜੇ ਮੈਂ ਤੁਰ ਰਿਹਾ ਨਾ ਜਿਆਦੀ ਮੈਨੂੰ ਹਵਾ ਘੱਟ ਲੱਗੀ ਆ।
ਹਵਾ ਘੱਟ ਕਰਕੇ ਹੋਇਆ।
ਹਵਾ ਘੱਟ ਨਾ
ਬਾਈ ਉਹ ਵੀ ਚੱਕ ਵਾਲੀ ਬੁਲਟ ਚ ਹੋ ਚੱਕ ਵਾਲੀ ਕਿਤੇ ਕੱਲ ਨੂੰ ਮੇਰਾ ਬਣਾ ਕੇ ਪੈ ਜਾਵੇ।
ਉਹ ਬੋਲਟ ਚੱਕਣ ਤੇ ਮੈਨੂੰ ਘੌਲ ਲੱਗਦੀ ਯਾਰ।
ਹਾਂ ਲੱਗਦਾ ਠੀਕ ਹੈ, ਬਾਕੀ ਇੱਕ ਵਾਰ ਚੱਕ ਕੇ ਕਰ ਲਈ।
ਇਹ ਸਾਲੇ ਜਿੱਥੇ ਮਰਜ਼ੀ ਮੋੜ ਲਾ ਸਾਈਕਲ ਮੰਗਣਾ ਉਹਦਾ ਬਹੁਤ ਅੱਗੇ ਪਿੱਛੇ ਲੱਤਾਂ ਬਾਹਾਂ ਕਰਕੇ ਤਾਂ ਮੋੜਨਾ ਪੈਂਦਾ। ਜੇ ਡੋਲ ਮਾੜੀ ਜਿਹੀ ਉੱਚੀ ਆ ਗਈ, ਖੜ ਗਿਆ ਉੱਥੇ, ਦੋ ਬੰਦੇ ਚਾਹੀਦੇ ਨੇ ਚੜਾਉਣੇ ਨੂੰ, ਹੈ ਕਿ ਨਹੀਂ? ਇਹ ਸਾਲੇ ਜਿੱਥੇ ਮਰਜ਼ੀ ਲੈ ਜਾ, ਹੌਲਾ ਜਾ। ਪਰ ਮੇਰਾ ਗੰਨਾ ਟੌਪ ਦਾ ਖੜਾ ਹੈ।
ਗੰਨਾ ਬਹੁਤ ਬਹੁਤ ਟੌਪ ਦਾ ਗੰਨਾ, ਬਹੁਤ ਟੌਪ ਦਾ।
ਆਹ ਗੰਨਾ ਇਹਦਾ ਕੰਮ ਨਾ ਮੁੰਡਾ ਮਾੜਾ ਹੈ।
ਆਹ ਗੰਨਾ ਦੇਖ,
ਖੇਤ ਵਾਏ ਨਹੀਂ ਹਲੇ ਨੇ, ਅੱਜ ਆ ਪਿਆ ਮਕਾਨ 'ਚ, ਖੇਤ ਉੱਕਣੀ ਪਏ ਆ।
ਆਹ ਗੰਨਾ ਦੇਖ।
ਆਹ ਤਾਂ ਗੰਨਾ ਬਹੁਤ ਟੌਪ ਦਾ ਇਹਦਾ। ਚੱਲ ਹੁਣ ਗਠਿਆਂ ਦਾ ਗਠੇ ਹੁਣ ਗੰਨੇ ਬੰਦੀ ਨਿਕਲਣੇ ਆ।
ਮੈਂ ਤਾਂ ਪਹਿਲੀ ਕਹਿੰਦਾ, ਮੈਂ ਕਿਹਾ ਤੁਸੀਂ ਗਠੇ ਗਾਲਨੇ ਆ, ਉਹੀ ਕੰਮ ਹੋਇਆ, ਗਾ ਗਾਲ ਤੇ ਗਠੇ
ਹਾਂ, ਕਦੇ ਕਰਤਾ ਵੀ ਨਹੀਂ ਮੁੰਡਾ, ਮੈਂ ਕਿਹਾ ਮੁੰਡਾ ਤਾਂ ਕਰਤਾ।
ਘਰ ਜੋਗੇ ਹੋ ਗਏ, ਵਧੀਆ ਚੱਲ।
ਚਾਹੀਦਾ ਤਾਂ ਹੁਣ ਮੈਂ ਇੱਥੇ ਤਾਂ ਮੈਂ ਤਾਂ ਭਈਆ ਨਹੀਂ ਖਾਦੇ ਗੰਨੇ ਵਾਲੇ ਤਾਂ।
ਗੰਨਾ ਬਹੁਤ ਤਕੜਾ, ਗੰਨਾ ਬਹੁਤ ਤਕੜਾ, ਆਹ ਗੰਨਾ ਤਕੜਾ ਉਹਦਾ।
ਗੰਨਾ ਕੰਮ ਦਾ ਰੇਹ ਰੂ ਬਹੁਤ ਪਿਆ, ਰੇਹ ਬਹੁਤ ਪਿਆ।
ਤੁਹਾਡੇ ਵਾਲੇ ਗੰਨੇ ਬਰਾਬਰ ਆ, ਮੈਂ ਕਹਿੰਦਾ ਇਹ ਉਹਦੇ ਵਾਲੇ।
ਹਾਂ,
ਉਹ ਤੇ ਰੇ ਪਾਉਂਦੇ ਤੁਸੀਂ ਤੇ ਇਹ ਰੇ ਪਾਉਂਦੇ, ਇਹ ਵੀ ਵਿੱਚ ਦਿੰਦਾ।
ਸਾੜਾ ਜਾਨੀ ਤੇ ਬੜਾ ਗੰਨਾ।
ਤੇ ਦੋਵੇਂ ਨਹੀਂ ਵਿੱਚ ਬਾਈ, ਉਹ ਮਰਜ਼ੀ ਦਾ ਹੁੰਦਾ, ਪਤਾ ਨਹੀਂ ਹਿਸਾਬ ਦਾ ਹੁਣ ਕਿਆ ਹੈ।
ਹਾਂ,
ਹੁਣ ਫਿਰ ਕਿੱਧਰ ਜਾਣਾ?
ਹੁਣ ਮੈਂ ਮੋਟਰ ਪਰ ਨੂੰ ਚੱਲਿਆ ਦਾ, ਪਨੀਰੀ ਭਿਉਂਤੀ ਆ ਉੱਥੇ, ਦੇਖਦਾ ਹੁਣ ਅੱਜ ਕੱਲ ਨੂੰ ਬੀਜ ਹੋਊਗੀ।
ਚੱਲ ਚੱਲੀ। ਕਿਹੜਾ ਛੱਬੀ ਬੀਜ ਆ?
ਹਾਂ, ਛੱਬੀ ਬੀਜ ਹੈ। ਉਹ ਤਾਂ ਸਾਲਾ ਕਿਆ ਕਹਿੰਦੇ ਉਹਨੂੰ, ਮੈਂ ਕਿਹਾ ਜੇ ਮੀਂਹ ਪੈ ਗਿਆ ਕੱਲ ਨੂੰ, ਮੀਂਹ ਦੱਸਿਆ ਮੈਂ ਕੱਲ ਨੂੰ, ਫਿਰ ਮੈਂ ਕੱਲੇ ਪਨੀਰੀ ਭਿਉਂਤੀ, ਮੈਂ ਜੇ ਪੈ ਗਿਆ ਸਾਲਾ ਕੈਰੀ ਮੈਂ ਪਾਣੀ ਖੜ ਗਿਆ, ਕੈਰੀ ਦੁਬਾਰਾ ਵਾਹੁਣੀ ਪੈਣੀ, ਮੈਂ ਪਨੀਰੀ ਦਾ ਬੀਜ ਦੂੰਗਾ। ਠੀਕ ਨਹੀਂ? ਜੇ ਜ਼ਿਆਦਾ ਪੈ ਗਿਆ, ਠੀਕ ਨਹੀਂ?
ਹੂੰ
ਹੋਰ ਕਿਆ।
ਹੋ ਜਾ ਕਹਾ ਬਾਈ, ਠੀਕ ਆ।
ਹਾਂ ਹਾਂ
ਟਾਇਰ ਤਾਂ ਥੋੜਾ ਬਹੁਤ ਹੈ, ਮੈਂ ਤਾਂ ਕਹਿੰਦਾ ਮੈਂ ਟਾਇਰੇ ਪਾਉਣਾ ਪੈਣਾ, ਟਾਇਰ ਦੀ ਬੁੱਧੀ ਤਾਂ ਬਹੁਤ ਆ ਲੈ।
ਨਹੀਂ ਨਹੀਂ, ਟਾਇਰ ਤਾਂ ਬਾਬੂ।
ਹਾਂ, ਮੇਰਾ ਤਾਂ ਗੱਗੇ ਵਾਲਾ ਜ਼ਿਆਦਾ ਘਸਿਆ ਪਿਆ, ਨਾਲੇ ਵਜਨ ਫਰਕ ਹੈ।
ਤਾਂ ਹੀ ਜਗ੍ਹਾ ਹੈ ਵਾ।
ਹਾਂ,
ਉਹ ਮੇਰੇ ਦਾ ਖੜਾ ਹਲੇ ਨੂੰ ਰਾਤ ਦੇਖਣ ਲੱਗਦਾ ਤੈਨੂੰ।
ਨਹੀਂ ਨਹੀਂ, ਉਹ ਲਾਦਾ।
ਹਾਂ,
ਖੜਾ ਬਹੁਤ ਆ।
ਨਾ ਨਾ, ਗੱਗੇ ਵਾਲਾ ਵੀ ਠੀਕ ਹੈ, ਕੋਈ ਲੱਗਦਾ।
ਉਹ ਠੀਕ ਆ, ਉਹਨੂੰ ਲੱਗੀ ਜਾਂਦਾ। ਉਹ ਬੁੱਢੀ ਦੇ ਹੈਡ ਪਰ ਆ ਕੇ
ਬੁੱਧੀ ਦੇਖ ਲਈ ਤੈਂ, ਮੇਰੇ ਨਹੀਂ ਤੇਰੇ ਜ਼ਿਆਦਾ ਹੈ।
ਤੇ ਤੇਰੇ ਵਾਲੇ ਫਿਰ ਜ਼ਿਆਦਾ।
ਹਾਂ,
ਉਹ ਮੈਨੂੰ ਟਾਇਰ ਜਿਹੜੇ ਬੀਬੇ ਬਿਫਤਾ ਨਾ ਵਾਪਸ ਲਾਉਣ ਦੀ
ਮੁੱਲਾ ਮੁੱਲਾ ਟਾਇਰ ਇੱਕ ਪਿਛਲੇ ਦੋ ਲੱਗ ਲੈਂਦੇ ਆ ਹਰੇਕ ਮੋਟਰਸਾਈਕਲ ਨੂੰ।
ਆ। ਠੀਕ ਆ ਟਾਇਰ ਹਲੇ ਹੋਈਆਂ, ਕੱਚਾ ਤੋਂ ਮਰੀ ਜਾਂਦਾ।
ਉਹ ਠੀਕ ਆ ਲੈ, ਮੈਂ ਤਾਂ ਕਹਿੰਦਾ ਇਹ ਦੋ ਮਹੀਨੇ ਨੂੰ ਪਾਉਣਾ ਤਾਂ ਪੈਣਾ ਹੀ ਹੈ।
ਦੋ ਮਹੀਨੇ ਹੋਣੀ ਪੈਂਦਾ ਹੈਗਾ ਇਹ।
ਹਾਂ, ਮੈਂ ਕਿਹਾ ਆਇਆ ਮੈਂ ਕੱਤਾ ਇਹ ਇਹ ਤਾਂ ਉੱਧਰ ਕਰਕੇ ਆਇਆ ਹੋਣਾ, ਉੱਧਰ ਰਹਿੰਦਾ ਹੋਣਾ, ਉਹ ਵੀ ਕਰੇ ਵਿਆ ਆ ਜਾਂਦਾ ਨੂੰ ਘੰਟਾ ਡੇਢ ਘੰਟਾ ਹੋ ਗਿਆ ਇਹਨੂੰ।
ਗੇੜੇ ਦੇ ਮੈਂ ਹੋਰ ਵੀ
ਆਪੇ ਥੋੜੀ ਕਿਹੜੇ ਆਏ ਵੇ, ਕਿੰਨੇ ਦਾ ਦਸ ਮਿੰਟ ਦਾ ਕੰਮ ਹੀ ਹੈਗਾ ਇਹ ਹਨਾ।
ਇਹ ਰਸਤਾ ਕਿਹੜਾ ਲੱਗਦਾ ਇਹਨੂੰ?
ਰਸਤਾ ਝੱਲੀਆਂ ਤੇ ਲੱਗ ਗਿਆ, ਝੱਲੀਆਂ ਦੀ ਪਹੀ ਆ ਗਿਆ। ਹਾਂ, ਆਹ ਮੋਟਰ ਕੋ ਪਹੀ ਆ ਉਰੇ, ਆਹ ਆਹ ਮੋਟਰ ਕੋਲ ਇੱਥੇ ਤੇ ਆਏ ਕਮਾਲ ਕੋਲ ਲੱਗ ਗਈ ਫਿਰ।
ਅੱਛਾ।
ਆਏ ਆਹ ਮੋਟਰ ਕੋ ਪਹੀ ਪਹੀ ਆ ਬੂਰੇ ਮੋਟਰ ਤੇ, ਜਿਹੜੀ ਝੱਲੀਆਂ ਤੇ ਸਿੱਧੀ ਆਉਂਦੀ ਆ। ਆਹ ਜ਼ਮੀਨ ਉਹ ਲੱਗਦੀ ਪਈ ਇੱਧਰ ਤੇ ਆਹ ਆਉਂਦੀ ਆ। ਇਹ ਰਾਤ ਖੜ ਗਿਆ ਕੰਮ, ਰਾਤ ਹਵਾ ਜਮਾ ਹੀ ਗੁੰਮਤੀ ਸਾਲੀ ਨਹੀਂ, ਰਾਤ ਹੀ ਕਰ ਜਾਣੀ ਨੇ ਜਦ ਕਰਦਾ ਜਾ ਨਾ ਸਾਲੀ ਲਾਈਟ ਦੇ ਆਲੇ ਘੁੰਮ, ਲਾਈਟ ਹੀ ਨਿਕਲ ਜਾਂਦੀ, ਫਿਰ ਇਹ ਟੁੱਟ ਜਾਂਦੀ ਇਹਦੀ। ਜੇ ਹਵਾ ਚੱਲੀ ਜਾਵੇ ਫਿਰ ਚਾਹੇ ਸਾਰੀ ਰਾਤ ਚਲਾਈਏ ਇਹਨੂੰ, ਫੇਰ ਨਹੀਂ ਚੱਕਰ। ਗਰਦਾ ਖੜ ਗਿਆ ਜੇ ਫੇਰ ਨਹੀਂ ਚੱਲਦਾ। ਆਹੀ ਕਰਿਆ ਨਾ, ਆਹੀ ਕਰਿਆ
ਆਹੀ ਰਹਿ ਗਿਆ, ਆਹੀ ਰਹਿ ਗਿਆ, ਕਰਾਂ ਦਾ ਉਧਰ
ਜਾਂ ਕਰਿਆ ਉੱਧਰ, ਆਹੀ ਰਹਿ ਗਿਆ।
ਉਹ ਕਰਕੇ ਆਇਆ ਉੱਥੇ ਉੱਪਰ ਜਿਹੜਾ।
ਆਹ ਤਾਂ ਨਹੀਂ ਹੈਗਾ, ਆਹ ਤਾਂ ਇਹ ਫਿਰ ਇਕੱਠੇ ਕਰਾਊਗਾ ਮੱਕੀ ਵੱਢ ਕੇ।
ਇਹ ਸਿੰਮੇ ਦਾ ਗੰਨਾ ਸਾਰੀ ਆਹ ਉਹ ਸਹੀ ਚਲੇ ਗਿਆ ਆ। ਉਹਨਾਂ ਦਾ ਫਬਲਾ ਫਾਰਮ ਆ ਗਿਆ ਫੂਲਾਂ ਦੇ ਪਿੱਛੇ ਹੈ ਕਿ ਨਹੀਂ?
ਉਹ ਵੀ ਨਹੀਂ ਕੁੱਪੇ ਯਾਰ, ਉਹਦੇ ਵੀ ਨਹੀਂ ਕੁੱਪੇ ਬਣਾਇਆ ਵਾ।
ਹੈ ਨੇਰ ਕੁੱਪੇ ਆ, ਜਿੱਧਰ ਮਰਜੀ ਦੇਖ ਲੈ, ਪਿੰਡ ਦਾ ਕੋਈ ਦਿਖਦੇ ਨਹੀਂ, ਫੂਲ ਦੇ ਦਿਖਦੇ ਆ, ਜਿੱਧਰ ਮਰਜੀ ਚਲੇ ਜਾ। ਹੈਂ, ਇੱਧਰ ਨੂੰ ਮਾਲਾ ਲਗਾ, ਇੱਧਰ ਨੂੰ ਇੱਧਰ ਬੂਟਾ, ਇੱਧਰ ਨੂੰ ਮਾਲਾ ਲਗਾ, ਇੱਧਰ ਨੂੰ ਬੂਟਾ, ਇੱਧਰ ਨੂੰ ਮਾਲਾ, ਇੱਧਰ ਨੂੰ ਬੂਟਾ। ਇਹਨੇ ਜਾਣਾ ਹੁਣ ਗੱਗੜ ਵਾਲਾ ਮਾਰਨ।
ਇਹ ਵੀ ਇੱਥੇ ਹੋਇਆ।
ਉਹ ਲਠੇੜੀ ਕੋਲ
ਅੱਛਾ,
ਗੱਗੜ ਵਾਲਾ ਗਏ। ਤੂੰ ਨਹੀਂ ਤਾਂ ਗਿਆ ਸੀ ਘੋੜੀ ਦੌੜ ਦੇਖਣ ਗਏ ਤੇ ਲੈ ਸਾਲ ਤੇ ਪਿਛਲੇ ਸਾਲ।
ਉਹ ਕੌਰ ਸਾਹਿਬ ਮੰਡ ਰੋਡ ਉੱਪਰ।
ਹਾਂ ਹਾਂ, ਰੁੜਕੀ ਰੁੜਕੀ ਦੇ ਕਹਾ ਤੇਰਾ ਆ ਗਿਆ ਰਾਮਗੜ੍ਹ ਲਠੇੜੀ। ਲਠੇੜੀ ਤੇ ਮੁੰਡਾ ਪੈਂਦਾ ਗੱਗੜਾਲ ਨੂੰ ਸਿੱਧਾ।
ਕਿੰਨੇ ਕਿੱਲੇ ਆ?
ਅੱਠ ਕਿੱਲੇ ਪਤਾ ਨਹੀਂ ਕੱਟਿਆ ਉਹਨੇ ਸ਼ਾਮ ਸਹੀ ਨੇ ਨੌ ਗਿਆਰਾਂ ਗੁਣਾ ਬਾਅਦ ਜੂਗੇ ਜਾਂ ਤੇ ਯਾਰ ਹਵਾ ਨਾ ਚੱਲੇ ਸਹੀ ਹੈ। ਜੇ ਹਵਾ ਚੱਲੇ ਨਾ ਫੇਰ ਠੀਕ ਹੈ, ਜੇ ਹਵਾ ਖੜ ਜਾਂਦੀ ਆ ਫਿਰ ਇਹ ਤੋੜਨ ਲੱਗ ਜਾਂਦਾ ਇਹ। ਉਹ ਦੇਖ ਹਵਾ ਚੱਲਦੀ ਕਰਦਾ ਗਾਹਾਂ ਲੱਗੀ ਜਾਂਦਾ, ਜਾਂ ਸਾਲੀ ਹਵਾ ਹੀ ਚੱਲਣੀ ਹਨੇਰੇ ਚ ਉਹਦੇ ਨਾਲੇ ਕਰਦਾ ਘੁੰਮੀ ਜਾਂਦਾ ਸਾਲਾ ਉੱਥੇ ਦਿਖਣੇ ਤੇ ਹਟ ਜਾਂਦਾ ਫਿਰ ਉਹ ਧੂੜ ਜੀ ਉੜੀ ਵੀ ਬਣੀ ਵੀ। ਨਹੀਂ ਤਾਂ ਰਾਤ ਕਰਕੇ ਜਾਣਾ ਤਾ ਇਹਨੇ ਜਾਂ ਫਿਰ ਸਾਲਾ ਬੱਸ ਚੱਲੀ ਨਹੀਂ ਹੈਗਾ ਤੇ ਲੱਗ ਗਿਆ ਆਪਣਾ ਕੋਈ ਕਰਨਾ ਵੀ ਗਿਆ ਤਾਂ ਖੇਤ ਥੋੜੋ ਖਰਾਬ ਕਰਨਾ ਤਾਂ ਅਗਲੇ ਦਾ, ਠੀਕ ਨਹੀਂ? ਉਹ ਭਈਏ ਦੀ ਰੋਟੀ ਚਾਹ ਦੇ ਕੇ ਆਉਣੀ ਮੰਡ 'ਚ। ਮੱਟਾ ਬਣਾ ਤੇ ਖੇਤ ਚਮਕਦੇ ਸੀਸੇ ਮੰਗਣਾ ਇਹਨ। ਅਸਲ ਮੈਂ ਜਾਥੇ ਹੀ ਸਾਲੇ ਖੁੰਝੇ ਚਾਰੇ ਨਾ ਦਿਖਣਾ ਖੇਤ ਦੇ, ਜਾਥੇ ਹੀ ਗੱਲ ਨਹੀਂ ਬਣਦੀ ਹੈਗੀ। ਚਾਰੇ ਖੁੰਝੇ ਐ ਚੌਰ ਸੋਣ ਖੇਤ ਦੇ, ਫੇਰ ਗੱਲ ਬਣਦੀ ਆ। ਮੱਟਾ ਲਾਉਣ ਦਾ ਨਜ਼ਾਰਾ ਆਉਂਦਾ ਇਹਨ। ਉੱਥੇ ਕਹਿੰਦਾ ਮਾਰਨਾ ਹੀ ਨਹੀਂ, ਕਹਿੰਦਾ ਪਰ ਮਾਰੇ ਦਿੱਤਾ ਤਾਂ ਵੀ ਐਸੋ ਰਹਿਣ ਦਿੰਦੇ ਆ। ਮੈਂ ਚੱਲ ਗਾਹਾਂ ਨੂੰ ਮਾਰ ਦੂੰਗਾ, ਠੀਕ ਨਹੀਂ ਗੱਲ? ਧਾਨੇ ਲਾਏ ਤੇ ਪਰ ਮਾਰ ਕੇ ਮਾਜੇ ਘਮਾਉਣੇ ਵਾਲ ਸਾਡਾ ਸਾਡਾ ਦੋ ਦੋ ਕਿਹੜੇ ਘਮਾ ਦੀ ਕਿਆਰਿਆਂ ਦੇ, ਠੀਕ ਨਹੀਂ ਗੱਲ? ਜਿਹੜਾ ਮਾੜਾ ਮੋਟਾ ਖੁੰਝਾ ਨੀਵਾਂ ਉੱਚਾ ਹੋਇਆ ਜਾਂ ਉੱਥੇ ਮਿੱਟੀ ਛੱਡੀ ਜਾਣੀ ਕੱਲੇ ਕੱਲੇ ਕਿਆਰੇ 'ਚ। ਦੋ ਦੋ ਗੇੜੇ ਆਲੇ ਦੁਆਲੇ ਘਮਾ ਦੇ ਕਿਆਰਿਆਂ ਦੇ, ਖੁੰਝਾ ਹੀ ਨੀਵਾਂ ਹੁੰਦਾ ਜ਼ਿਆਦਾ ਉਹ ਤਾਂ ਠੀਕ ਆ।
ਲੋ ਬਈ, ਕਾਲਾ ਬੀਜ ਰਿਹਾ ਮੱਕੀ ਪਪੂਲਰਾਂ ਚ, ਤੇ ਇੱਧਰ ਲੱਗੇ ਹੋਏ ਬੰਦੇ ਕਿਤੇ ਬੀਜਣ। ਹੱਥ ਨਾਲ ਬਿਜਾਈ ਚੱਲਦੀ ਹੈ ਭਾਈ ਡੌਲਾਂ ਪਰ। ਬਾਕੀ ਆਹ ਬੀਜਤਾ ਗਿਆ ਰਾ ਬੂਟਿਆਂ 'ਚ।
ਲੋ ਬਾਈ, ਸਾਈਡ ਆਪਣੇ ਨਿਕਲ ਗਏ, ਇੱਕ ਸਾਈਡ ਰਹਿ ਗਏ ਪਰਲੀ ਸਾਈਡ ਤੇ ਉੱਧਰ ਇਹਦੇ ਚੜਾਈ ਜ਼ਿਆਦਾ ਹੈ। ਉਹ ਛੋਟੇ ਉੱਧਰ ਪਏ ਆ ਤਿੰਨ, ਉਹਦੇ ਨਾਲ ਮਾਰਦੇ ਇਹਨਾਂ ਦੇ ਨਾਲ, ਬਾਕੀ ਸਾਈਡ ਰਹਿ ਗਏ। ਤੇ ਹੁਣ ਆਪਾਂ ਇਹਨੂੰ ਫਿਰ ਲਾਏ ਤੇ ਇਹਨੂੰ ਪਾਣੀ ਛੱਡਦੇ ਹਾਂ। ਸੁਰਿੰਦਰ, ਕਿੰਨਾ ਰਹਿ ਗਿਆ ਉੱਧਰ ਗੰਨਾ ਭਰਨੇ ਨੂੰ?
उधर तो दो क्यारी था, बाकी उधर लास्ट वाले।
ਕਿੰਨਾ ਚੱਲੂ? ਘੰਟਾ ਚੱਲ ਜੂ ਹਲੇ?
और देखने पड़ेगा, मेरा घंटा भी हो गया देखा हुआ।
ਐਂ ਕਰ, ਜਾ ਕੇ ਨਾਲੇ ਤਾਂ ਦੇਖ ਕੇ ਆ, ਲਾ ਦੇ ਬੱਟ ਸਿਰੇ, ਠੀਕ ਹੈ? ਫਿਰ ਪਾਣੀ ਛੱਡਦੇ ਇਹਨੂੰ ਇਹਨੂੰ ਪਹਿਲਾਂ ਆਪਣਾ ਉਹ ਬਿਲਕੁਲ ਬ- ਉਹਦੇ 'ਚ ਨਾ ਜਾਵੇ, ਆਪਣੀ ਕਿਆ ਦਾ ਨਾ ਪਨੀਰੀ 'ਚ ਨਾ ਜਾਵੇ ਪਾਣੀ। ਇਹਨੂੰ ਪਾਣੀ ਛੱਡ ਦੇ, ਫਿਰ ਇਹਦਾ ਪਾਣੀ ਇੱਧਰ ਆ ਜਾਊਗਾ ਲੱਗੇ 'ਚ, ਠੀਕ ਹੈ? ਲਾ ਦਈਏ ਪਾਣੀ ਨਾਲੇ ਹੁਣੇ।
ਪਾਣੀ ਲਾਉਣਾ ਪੈਣਾ।
ਹਾਂ, ਸੁੱਕਾ ਹੈ। ਤੇ ਸ਼ਾਮ ਤੱਕ ਜਦ ਤੱਕ ਇਹਨਾਂ ਨੇ ਆ ਇਹ ਪਾਣੀ ਇਹਦੇ ਵਿੱਚ ਆ ਆ ਜਾਂਦਾ, ਇਸੇ ਕਰਕੇ ਇਹਨੂੰ ਨਹੀਂ ਲੱਗਿਆ। ਬਾਜਰਾ ਹੁਣ ਪਾਣੀ ਮੰਗਦਾ ਇੱਧਰ। ਹੁੰਦਾ ਤਾਂ ਇੱਕਣਾ ਹੀ ਆ ਪਪੂਲਰਾਂ 'ਚ। ਕਿਉਂ ਕਿਉਂ ਖੁਸ਼ਦੀਪ?
ਹੂੰ ਹੂੰ ਸਿੱਧਾ ਸਿੱਧਾ ਹੀ ਹੋਣਾ।
ਖੁਸ਼ਦੀਪ ਨੇ ਪੂਰਾ ਜ਼ੋਰ ਮਾਰਿਆ ਬਾਈ ਉਰੇ। ਅੱਜ ਜਿੰਮ ਨਹੀਂ ਗਿਆ, ਅੱਜ ਇੱਥੇ ਜ਼ੋਰ ਮਾਰਿਆ ਹੈ।
ਉਹ ਮਾੜਾ ਮੋਟਾ ਚੱਲ ਜਾਂਦਾ, ਐਕਸਰਸਾਈਜ਼ ਜ਼ਰੂਰੀ ਹੈ।
ਨਾ ਨਾ, ਠੀਕ ਹੈ, ਐਕਸਰਸਾਈਜ਼ ਜ਼ਰੂਰੀ ਹੈ। ਪਨੀਰੀ ਠੀਕ ਹੈ ਖੁਸ਼ਦੀਪ?
ਸਰੀਰ ਨਹੀਂ। ਹਾਂ, ਦੇਖਿਆ ਮੈਂ, ਸਹੀ ਆ।
ਹਾਂ, ਠੀਕ ਹੈ, ਚਲ ਵਧੀਆ।
ਹੂੰ
ਤੇ
ਬੂਟੇ ਮਤਾ ਸਮਾਂ ਤਲਾ ਕੱਟੇ ਹੋਣਾ ਆਹੀ।
ਹਾਂ,
ਮੈਂ ਦੱਸ ਤੈਨੂੰ ਕਹਿੰਦਾ ਵੀ ਸੇਟਾਂ ਮਾਰਦੇ ਵਧੀਆ ਤੂੰ।
ਉਹ ਯਾਰ ਤੈਨੂੰ ਕਿਆ ਦੱਸਾਂ, ਇਹ ਬ- ਕਰਨ ਲੱਗ ਗਏ ਵਿਹਲੇ ਬੈਠੇ ਦਿਹਾੜੀ ਲਾ ਜੂ ਇਹਨਾਂ ਦੀ ਮਾਂ ਚੱਲ ਕਿਸੇ ਨੇ, ਸਮਝ ਗਿਆ?
ਅੱਛਾ,
ਹਾਂ ਹਾਂ, ਨਹੀਂ ਮੈਂ ਨਹੀਂ ਪੀਣੀ, ਮੈਂ ਤਾਂ ਰੋਟੀ ਖਾਊਂਗਾ ਜਾ ਕੇ। ਤੇ ਇਸੇ ਕਰਕੇ ਮੈਂ ਉਹ ਕਰਿਆ ਵੀ ਚੱਲ ਕਿਤੇ ਨਹੀਂ ਉਹ ਕਰ ਦਿੰਦੇ ਆ।
ਚਾਹੇ ਚਾਰੇ ਵਾਸਤੇ ਲਾਈਦਾ
ਹਾਂ, ਚਾਰਾ ਹੀ ਜਿਹੜਾ ਹੋ ਗਿਆ ਬਸ ਹੁਣ ਤੇ ਛੱਡੀ ਜਾਣੀ।
ਹੋ ਤਾਂ ਜਾਣੀ ਇਹ ਬੱਟਾਂ ਵੈਸੇ ਸਹੀ ਹੋ ਜਾਂਦੀ ਆ।
ਹਾਂ, ਹੁਣ ਇੱਕ ਹੋਰ ਆ ਨਾ, ਮੈਂ ਡਾਇਆ ਪਾਇਆ ਬਾਈ ਚ, ਉਹ ਡਾਇਆ ਵੀ ਬੱਟਾਂ 'ਚ ਇਕੱਠਾ ਹੋ ਗਿਆ ਹੁਣ,
ਪਾਣੀ ਪੂਣੀ ਦਾ ਬਹੁਤਾ ਮਾਰ ਨਹੀਂ ਪੈਂਦੀ। ਹੂੰ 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 ਸਭ ਇਕੱਠਾ ਹੋ ਗਿਆ।
ਸਮਝ ਗਿਆ? ਉਹ ਫਰਕ ਤਾਂ ਪੈਣਾ ਹੀ ਆ ਫਿਰ, ਤਾਂ ਉਹ ਕਰਿਆ। ਬਾਕੀ ਜਿਹੜੀ ਸਾਈਡ ਰਹਿ ਗਈ, ਚਲਾ ਤਾਂ ਪੂਰੀ ਓਕੇ ਆ। ਉਹ ਇਹਦੇ ਇੱਧਰ ਦੀ ਸਾਈਡ ਤਾਂ ਨਹੀਂ ਲਾਈ ਕਿ ਇੱਧਰ ਵੀ ਲਾਈ ਆ?
ला दिया।
ਲਾ ਤਾਂ ਇੱਧਰ ਵੀ ਠੀਕ ਹੈ।
ਠੀਕ ਹੈ,
ਨਹੀਂ ਤੇ ਡਰਿਲ ਮੈਂ ਜਿਹੜੀ ਹੁਣ ਜ਼ਿਆਦਾ ਜਗ੍ਹਾ ਛੱਡ ਹੋਈ ਆ ਖੁਦ ਆਹ ਜਿਵੇਂ ਉਹ ਤੇਰੀ ਪਾਸੇ ਬਸ ਇਹ ਡਰਿਲ ਕਰੀ ਉਹਦੇ ਲਾ ਤਿਆ ਹੈ। ਇਹਨੂੰ ਤਾਂ ਫਿਰ ਡਰਿਲ ਦੀ ਵੀ ਲੋੜ ਨਹੀਂ ਹੈ ਨਾ।
ਬਸ ਠੀਕ ਹੈ, ਲੋੜ ਨਹੀਂ ਡਰਿੱਲ ਦੀ ਤੈਨੂੰ ਯਾਰ।
ਹਾਂ
ਐਨਾ ਇਹਨਾਂ ਦਾ ਕੋਈ ਚੱਕਰ ਨਹੀਂ, ਛੱਡ ਦੇ ਤਾਂ ਆਹ ਚੀਜ਼ ਤਾਂ ਉਹ ਵੀ ਛੱਡ ਦੇ।
ਹਾਂ ਹੈ
ਉਰੇ ਉਰੇ ਆ ਗਿਆ ਇੱਕ, ਇੱਕ ਇੱਧਰ ਆ ਗਿਆ ਤੇਰਾ, ਬਸ ਲੋੜ ਨਹੀਂ ਵਿੱਚ ਲਾਉਣੇ ਤੈਨੂੰ।
ਹਾਂ ਹਾਂ, ਫਿਰ ਤਾਂ ਡਰਿਲ ਦੀ ਕੀ ਲੋੜ ਹੈ?
ਵਿੱਚ ਲਾਉਣ ਦੀ ਲੋੜ ਨਹੀਂ, ਬਾਕੀ ਲਾਉਂਗਾ ਤਾਂ ਹੋਣਾ ਵੀ ਨਹੀਂ
ਉਧਰ ਲੋੜ ਆ
ਹੈਂ,
ਵਿੱਚ,
ਉਧਰ ਲੋੜ ਆ, ਉਧਰ ਦੀ ਦੂਰ ਚੱਲ।
ਇੱਕ ਇੱਕ ਦੋ ਸਿਆੜ ਨੂੰ ਹੋਣਾ।
ਐਂਡ ਚ ਲਾਉਂਗਾ।
उसमें लोड पड़ेगा।
ਕਿਸਮੇ ਇਸਮੇ?
हाँ? आगे चौड़ी है उधर।
ਹਾਂ, ਇਹਨਾਂ ਦੋਹਾਂ ਨੂੰ ਪਊਗੀ। ਹਾਂ, ਉਹ ਦੇ।
ਹਾਂ, ਵਿੱਚ ਇਹਦੇ ਵਿੱਚ ਲੱਗਣਾ ਇੱਕ ਯਾਰ, ਇੱਕ ਫਾਂਟ ਲੱਗੂਗੀ ਇਹ ਚ।
ਹੈਂ, ਇੱਕ ਨੇ ਇਹ ਚ ਕੋਈ ਗੱਲ ਨਹੀਂ, ਘੁਮਾ ਦਿੰਦੇ ਆ, ਇਹਦਾ ਕੋਈ ਟਾਈਮ ਨਹੀਂ ਲੱਗਣਾ।
ਇਹ ਚ ਵੀ ਲੱਗੂਗੀ, ਇਹ ਚ ਵੀ ਲੱਗੂਗੀ ਇੱਕ। ਉਹ ਕੋ ਹੈ ਮਸ਼ੀਨ, ਉਹਦਾ ਮਸ਼ੀਨ ਦਾ ਫਾਇਦਾ ਕਿੱਥੇ ਮਸ਼ੀਨ ਉਹ?
ਹਾਂ, ਡਰਿਲ ਵਾਲੇ ਦਾ ਉਹ ਪਈ ਆ ਇੱਕ ਹੋਰ।
ਮਸ਼ੀਨ ਵਧੀਆ ਉਹ।
ਨਹੀਂ, ਕੋਈ ਨਹੀਂ, ਦੇਖਣਾ। ਇੱਕ ਹੋਰ ਵੀ ਚੱਕਰ ਹੈ ਨਾ, ਕੋਈ ਫਾਇਦਾ ਤਾਂ ਹੈ, ਪਰ ਇੱਕ ਕੰਮ ਹੋਰ ਹੋ ਜਾਂਦਾ, ਇਹਨੂੰ ਪਾਣੀ ਬੜਾ ਔਖਾ ਚੜਦਾ,
ਹੂੰ। ਉਹ ਤਾਂ ਹੈਗਾ ਹੀ ਆ।
ਸਮਝ ਗਿਆ? ਇਹਨਾਂ ਨੂੰ ਵੱਟ ਪੂਰੀ ਭਰ ਲੈਂਦੀ ਆ ਇਹ।
ਹੂੰ। ਜਦ ਠੋਕ ਕੇ ਠੋਕ ਕੇ ਭਰਨਾ ਫਿਰ ਉਹ ਖਰਾਬ ਹੁੰਦੀ ਹੈ।
ਚੱਲ ਫੇਰ ਵੀ ਆਪਾਂ ਲਾ ਦੇਣਾ ਭਰ ਕੇ, ਪਤਾ ਨਹੀਂ ਹੁੰਦੀ ਨਹੀਂ, ਇਹਦੇ ਵਿੱਚੇ ਉਹ ਰਸ ਜਾਂਦਾ, ਕੋਈ ਬਹੁਤੀ ਖਰਾਬ ਨਹੀਂ ਹੁੰਦੀ, ਮੈਂ ਦੇਖ ਲਿਆ। ਠੀਕ ਹੈ, ਇਹ ਫਿਰ ਵਿੱਚੇ ਉਹ ਹੋ ਜਾਂਦਾ ਵੈਸੇ ਤਾਂ, ਕਿਉਂ ਆਪਾਂ ਇਹਦਾ ਪਾਣੀ ਦਾ ਖਾਲ ਵਿੱਚ ਜਾਣਾ, ਉੱਪਰ ਤਾਂ ਫਿਰ ਘੱਟ ਸਲਾਬੇ ਹੋ ਜਾਂਦੀ ਆ।
ਤਾਂ ਸਲਾਬ ਚਾਹੀਦੀ ਯਾਰ, ਤਾਂ ਸਲਾਬ ਚਾਹੀਦੀ ਹੈ।
ਹਾਂ ਹਾਂ, ਨਾਲੇ
ਇਹਨੂੰ ਪਾਣੀ ਬਹੁਤ ਚਾਹੀਦੀ ਨਹੀਂ। ਪਾਣੀ ਮੰਗਦੀ ਟਾਈਮ ਟੂ ਟਾਈਮ ਇਹ, ਬਸ ਮੰਗਦਾ ਸਲਾਬ ਹੈ ਵੀ ਮੈਨੂੰ ਸਲਾਬ ਜੀ ਰਹੇ।
ਜੇ ਜੇ ਲੱਗ ਵੀ ਗਈ ਤਾਂ ਵੀ ਕੋਈ ਉਹ ਨਹੀਂ, ਜੇ ਵੱਧ ਪਾਣੀ ਲੱਗ ਵੀ ਗਿਆ, ਕਿਉਂ ਇਹ ਤਾਂ ਹੁਣ ਜਮਾ ਸੁੱਕਾ ਖੇਤ ਪਿਆ, ਗਰਮੀ ਬਹੁਤ ਆ ਹੁਣ, ਦੂਏ ਦਿਨ ਬਾਤ ਆ ਜਾਂਦਾ, ਆਪੇ ਦਾਣੇ ਨੇ ਤੁਰਿਆ ਆਉਣਾ।
ਹੁਣ ਤਾਂ ਕੋਈ ਚੱਕਰ ਨਹੀਂ। ਹਾਂ, ਹੁਣ ਤਾਂ ਲਾਉਣਾ ਮੜਦਾ ਨੂੰ ਸਾਰਾ ਲਾ ਕੇ ਨਾ।
ਇਹ ਤਾਂ ਮੈਂ ਹੁਣ ਲਾਉਣਾ, ਮੈਂ ਇਹਦੇ ਕਰਕੇ ਰੁਕਿਆ, ਉਹਦਾ ਬਾਜਰਾ ਭਰਨਾ ਪਹਿਲਾਂ, ਉਹਦਾ ਪਾਣੀ ਸਾਰਾ ਹੀ ਝਾ ਜਾਂਦਾ, ਅੱਧਾ ਪਾਣੀ ਘੱਟੋ ਘੱਟ, ਤਾਂ ਕਰਕੇ ਮੈਂ ਕਿਹਾ ਵੀ ਪਹਿਲਾਂ ਆਹ ਸਾਈਡ ਕੱਢੀ, ਇਹਦੇ ਕਰਕੇ ਬਾਜਰੇ ਨੂੰ ਲਾਇਆ। ਤੇ ਬਾਕੀ ਹੁਣ ਕੱਢਦੇ ਆ ਸਿਆੜ।
ਹਾਂਜੀ ਨਮਕਰਨ ਸਿੰਘ ਜੀ, ਦੱਸੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਮੈਨੂੰ ਕਹਿੰਦਾ ਏਦਾਂ ਕਰ ਪੁੱਤ, ਇਹਨੂੰ ਉੱਥੇ ਖੋਲ ਆ, ਇਹਨੂੰ ਇਹਨੂੰ ਲੈ ਜਾ ਨਾਲ, ਚਾਹੇ ਉਹਨੂੰ ਦੂਏ ਨੂੰ ਬਿੱਟੂ ਨੂੰ, ਉਹ ਉੱਥੇ ਖੋਲ ਦੇ, ਇਹ ਪਰਾਂ ਖੇਤ ਚ ਸੂਰਜ ਨਾਲ ਦੇ ਉੱਥੇ ਤਿੰਨ ਹੈ, ਉਹ ਪਰਲਾ ਕਿਆਰਾ ਰਹਿੰਦਾ ਨਾ ਇੱਕ,
ਹੂੰ, ਬਿੱਟੂ ਹੂੰ।
ਤਮੂਹੀ ਪਾ ਲਿਆ, ਤਮੂਹੀ ਪਾ ਲਿਆ, ਤਮੂਹੀ
ਤਿੰਨ ਵਾਲੇ ਪਾ ਲਿਆ। ਇਹ ਜ਼ਿਆਦਾ ਹੈ ਚਾਰ ਵਾਲੇ, ਉੱਥੇ ਕਿਆਰਾ ਛੋਟਾ ਹੈ।
ਚਾਰ ਪੰਜ ਆਏ।
ਇੱਥੇ ਖੜੇ ਇਹਨਾਂ ਦੇ।
ਆ ਉੱਥੇ ਨੂੰ ਖੜੇ ਖੁੰਝੇ ਚ ਪਰਾਂ, ਇਹਨੂੰ ਪੀ ਲੈਣ ਦੇ ਚਾਹ, ਫਿਰ ਲੈ
ਇਹਦਾ ਬੈਲੈਂਸ ਵੀ ਤਾਂ ਹੀ ਵਿਗੜਦਾ ਜਾਂ ਜ਼ਿਆਦਾ ਜੇ ਜ਼ਿਆਦਾ ਕਰਕੇ ਬੈਲੈਂਸ ਹੀ ਵਿਗੜਦਾ ਜਾਂਦਾ।
ਹੈ
ਜੇ ਇਹੀ ਕਿਤੇ ਤੇ- ਤਿੰਨ ਹੋਣ ਨਾ, ਐ ਟਾਉਂ ਚੱਲੇ।
ਉਹ ਤੇ। ਹਾਂ, ਵਧੀਆ ਕੱਢੇ।
ਹਾਂ।
ਇੱਕ ਹੋਰ ਵੀ ਚੱਕਰ ਹੈ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ।
ਝੋਲ ਉਹ ਵੀ ਉਹ ਝੋਲ ਜੀ ਮਾਰਨ ਦਾ, ਸਾਈਡ ਤੇ ਉੱਚੇ ਨਹੀਂ ਹੋ ਜਾਂਦਾ।
ਹਾਂ, ਤੇ ਹੁਣ ਇੱਕ ਹੋਰ ਮੈਂ ਪਾਉਣੇ ਤਾਂ ਉਹੀ ਤੇ ਉਹ ਤਿੰਨ ਫੁੱਟ ਪਰ ਹੈ, ਉਹ ਉਹਨੇ ਐਡੀ ਚੌੜੀ ਬੱਟ ਬਣਾਉਣੀ ਹੈ, ਮੈਂ ਤਾਂ ਨਹੀਂ ਪਾਈ ਪਾ।
ਬੱਲੇ।
ਪਹਿਲਾਂ ਮੈਂ ਟਰੈਕਟਰ ਉਰੇ ਲਿਆਇਆ, ਜਦ ਮੈਂ ਉੱਥੇ ਪਾਉਣ ਲੱਗਿਆ।
ਮੈਂ ਕਹਿੰਦਾ ਉਹੀ ਉਹ- ਉਹੀ ਕੰਮ ਠੀਕ, ਦੋ ਦੋ ਲਾ ਦੇਵੇ, ਚੌੜੀ ਵੱਟ ਕੱਢ ਕੇ ਦੋ ਲਾ ਦੇਵੇ ਆਲੇ ਦੁਆਲੇ,
ਹੈਂ, ਹਾਂ ਹਾਂ, ਜਾਂ ਫਿਰ ਦੋ ਦੋ ਲੱਗੇ, ਉਹ ਉਹਨੂੰ ਲਵਾਉਂਗਾ, ਉਹਨੂੰ ਨੇੜੇ ਲਵਾਉਂਗਾ ਦੇਖੋ।
ਉਹ ਵੀ ਉਹ ਵੀ ਕੰਮ ਠੀਕ ਆ। ਉਹ ਜ਼ਿਆਦਾ ਵਧੀਆ ਕੰਮ ਮੇਰੇ ਹਿਸਾਬ ਨਾਲ, ਵੱਟ ਮਜ਼ਬੂਤ ਰਹਿੰਦੀ ਆ।
ਹਾਂ, ਸਹੀ ਗੱਲ ਹੈ,
ਇਹਦਾ ਪਾਣੀ ਢਾ ਢਾ ਕੇ ਮਾਰੀ ਦੇਖੀ ਤੂੰ ਆ।
ਇਹਦਾ ਗੱਲ ਹੈ। ਇਹ ਦੋ ਦੋ ਕਿਆਰੇ ਦੇ ਪਾ ਦੇ ਸੁਰਿੰਦਰ, ਦੋ ਦੋ ਕਿਆਰੇ ਮਿਲਾ ਦੇ ਉਹਨੇ ਉਹਨੂੰ, ਦੋ ਕਿਆਰਿਆਂ ਤੱਕ ਜਾਂ ਤਿੰਨ ਕਿ ਤਿੰਨ ਕਰਨੇ ਆ, ਦੋ ਕਰ ਲੈ, ਦੋਵਾਂ ਚ ਸੌਖਾ ਰਹਿੰਦਾ ਯਾਰ, ਕਿਆਰਿਆਂ ਨੂੰ ਪਾਣੀ ਛੱਡਣਾ ਦੋ ਦੋਵਾਂ ਨੂੰ।
क्या चीज क्या चीज दुए रहूगा।
ਹਾਂ, ਉਧਰ ਖਾਲ ਬਣਾ ਲੈਣੀ, ਦੋ ਇਹ ਦੋ ਇਹ ਦੋ ਅੱਗੇ, ਫਿਰ ਦੋ ਪਰਾਂ ਹੋ ਜੂਗੇ। ਠੀਕ ਹੈ।
ਸਵੇਰੇ ਖਾ ਬਣਾ ਕੇ ਸਭ ਇਕੱਠਾ ਹੀ ਛੱਡਦੇ ਯਾਰ, ਬਥੇਰਾ ਪਾਣੀ ਆ।
खाल बनाने में बाबू आज थोड़ी होना सारे ये खाल
ਕਿਆ
ਲੋਕੋ
ਮਹੀਨਾ ਲਾ ਜਾਣਾ।
ये करिए कि ये करिए।
ਤੂੰ ਇਹਨੂੰ ਛੱਡ ਦੇ ਵੈਸੇ, ਇਹ ਆਪੇ ਲਾਉਂਗੇ, ਤੂੰ ਆਪਣਾ ਉੱਧਰ ਲੱਗ ਪੈਣਾ।
ਇੰਨਾ ਟਾਈਮ ਦਾ ਕੰਮ ਥੋੜੀ ਆ, ਇਹਦਾ ਮਿੰਟ ਦਾ ਕੰਮ ਆ।
ਹਾਂ, ਇਹਦਾ ਇੰਨੇ ਹੈ ਹੀ ਨਹੀਂ ਇਹਦਾ, ਸਮਝ ਲੈ ਜੇ ਕਿੱਲਾ ਦਾ ਪੌਣੇ ਕਿੱਲੇ ਤੇ ਛਾੜ ਨਿਕਲਿਆ, ਬਾਕੀ ਤਾਂ ਨਿਕਲੇ ਹੀ ਨਹੀਂ। ਇੰਨੀ ਇੰਨੀ ਦੂਰ ਤਾਂ ਆ ਛੱਡੇ ਮੈਂ।
ਖਾਲ ਪਾ ਦੇ ਸਿਰ ਤੱਕ, ਸਾਰਿਆਂ ਨੂੰ ਸਾਰਿਆਂ ਨੂੰ ਪਾਣੀ ਛੱਡ ਦੇ ਖੁੱਲਾ ਹੀ।
ਇੱਕ ਬੰਦਾ ਮੂੰਹ ਲੁਕਾਉਣ ਲੱਗ ਗਿਆ ਬਾਈ, ਉਹ ਦੇਖ ਲਓ, ਉਹ ਦੇਖ ਭੱਜਿਆ ਜਾਂਦਾ। ਹੁਣ ਇਹਦਾ ਇੱਧਰ ਨੂੰ ਵੀ ਗੇੜਾ ਹੋ ਗਿਆ ਖੁਸ਼ਦੀਪ, ਇਹਨੂੰ ਇੱਧਰ ਲੱਗ ਗਿਆ, ਇਹਨੂੰ ਨੇੜੇ ਦਬਾਤੀ ਜ਼ਮੀਨ।
ਲੱਗ ਗਿਆ ਪਤਾ ਮੈਨੂੰ।
ਪਤਾ ਲੱਗਦਾ ਰਹਿਣਾ ਹੁਣ ਇਹ ਕਿਆ ਕੰਮ ਕਰਦਾ ਕਿਆ ਨਹੀਂ।
ਇਹ ਵੀ ਇੱਕ ਕੰਮ ਤਾਂ ਸ਼ੁਰੂ ਹੋ ਗਿਆ ਹੁਣ ਤੇ ਹੀ।
ਹਾਂ, ਉਹ ਦੇਖ,
ਆ ਵਾ ਇੱਕ ਤਾਂ ਬੈਂਟੀਆਂ ਸਕੂਟਰੀ ਦੇ ਪੰਗੇ ਨਾਲ ਖਰਚਾ ਨਾ ਫਰਚਾ ਇਹਦਾ ਚੱਲ ਕੇ ਘੁੰਮੀ ਜਾਂਦਾ।
ਉਹ ਲੈ ਕੱਲ ਚੱਕ ਕੇ ਲਿਆਏ ਰਾਤ ਅਸੀਂ ਸਾਢੇ ਅੱਠ ਵਜੇ ਇਹਨੂੰ।
ਹਾਂ, ਕਿੱਥੇ ਬਾਬਾ ਕਿੱਥੇ ਬੰਦ ਹੋ ਗਈ?
ਕਹਿੰਦਾ ਯਾਰ ਔਖਾ ਹੋ ਗਿਆ ਦੋ ਦਿਨ।
ਬੰਦ।
ਹੈ ਬੰਦ ਨਹੀਂ ਹੋਈ, ਇਹਦੇ ਨਾਲ ਸ਼ੋਕਰ ਫਸਣ ਲੱਗ ਗਿਆ ਦਾ ਮੜਾ ਜਾ।
ਹਾਂ ਹਾਂ
ਇਹ ਕਹਿੰਦਾ ਯਾਰ ਗਰੰਟੀ ਜੇ, ਫਿਰ ਉਹਨਾਂ ਨੂੰ ਲੈ ਗਏ।
ਹੂੰ
ਉਹ ਕਹਿੰਦਾ ਯਾਰ ਕੱਲ ਨੂੰ ਲੈ ਜਿਓ।
ਹਾਂ,
ਰਾਤ ਚੱਕ ਕੇ ਲਿਆਏ, ਸ਼ੋਕਰ ਜਾਂ ਫਸਣ ਜੇ ਲੱਗ ਗਿਆ ਦਾ ਇਹਦਾ। ਰਾਤ ਲਿਆਏ, ਕਹਿੰਦਾ ਬਾਈ ਦੋ ਦਿਨ ਮੈਨੂੰ ਤਾਂ ਔਖੇ ਹੋ ਗਏ ਕੱਢਣੇ, ਮੋਟਰਸਾਈਕਲ ਚੱਕਣੇ ਜੀ, ਇਹਦਾ ਸੁੱਖ ਪੈ ਗਿਆ। ਜਦੇ ਕੰਨ ਜਾਂ ਮਰੋੜਦੇ ਆ, ਚੱਲ ਉਧਰ ਨੂੰ ਚੱਲ ਉਧਰ, ਲੋਕਾਂ ਨੂੰ ਤਾਂ ਠੀਕ ਹੈ ਇਹ।
ਹੋਰ ਕਿਆ, ਨਾ ਖਰਚਾ ਨਾ ਫਰਚਾ ਨਾ ਆਵਾਜ਼ ਇਹਦੀ।
ਮੈਂ ਤਾਂ ਆਪ ਇਹਦੇ ਵਾਲੇ ਟਾਇਰ ਇਹ ਪਤੰਦਰ ਉਹੀ ਨਹੀਂ ਕਰਦਾ, ਟਾਇਰ ਪਵਾਵਾਂ ਉਸਦੇ
ਇਹ ਵਧੀਆ ਆਈਟਮ ਆ।
ਜਾਂ ਫਿਰ ਉਹਨੂੰ ਕਹਿਣਾ ਵਿੱਚ ਦੇ ਕੇ ਇੱਕ ਹੋਰ ਦੇ ਉਹ ਕਰਨ ਜੇ ਇੱਥੇ ਤੇਰੇ
ਮੇਰੇ ਤਾਂ ਆਪ ਸਲਾਹ ਮੈਂ ਚੱਲਣੀ ਨਹੀਂ ਸਾਲੀ ਇਹ ਜੀ।
ਕੋਈ ਤਗੜੀ ਓਲਾ ਵਰਗੀ ਚਾਹੀਦੀ ਹੈ।
ਇੱਕ ਮੋਟਰਸਾਈਕਲ ਜਿਹਾ ਆਇਆ, ਉਹ ਵਾਲੀ ਚੱਲ ਜਾਣੀ,
ਹੈ ਓਲਾ ਬਾਈ ਫਿਰ ਮਹਿੰਗੀ ਬਹੁਤ ਆ ਉਹ,
ਓਲਾ ਵਾਲੀ
ਉਹ ਸਵਾ ਲੱਖ ਦੀ।
ਸਵਾ ਲੱਖ ਦੀ ਆ।
ਹਾਂ
ਆ ਤਾਂ ਗੱਡੀ ਨਾ ਪੈਂਦਾ ਮੈਨੂੰ ਬੁਲਟ ਤਾਂ ਉੱਨੀ ਉੱਨੀ ਕੀ ਐਵਰੇਜ ਇਹਦੀ, ਪੈਂਤੀ ਦੀ ਐਵਰੇਜ ਕੱਢਦਾ ਇਹਨੂੰ ਗੱਡੀ 'ਚ ਚੱਕ ਕੇ ਫਰੀ ਜਾਵੇ ਤਾਂ ਫਰੀ ਜਾਵੇ।
ਹਾਂ, ਇਹ ਤਾਂ ਹੈ ਹੀ, ਇਹਦੀ ਵੀ ਇੰਨੀ ਕਹਿ ਸਹੀ ਗੱਲ। ਜੇ ਇਹਨੂੰ ਉਰੀ ਖੋਲਣਾ, ਉਰੀ ਖੋਲ ਦੇ ਇਹਨਾਂ ਨੂੰ।
ਚਲੋ ਵੀ
ਹੈ ਹਲੇ ਰੁਕ ਜਾ ਪੁੱਤ, ਮੈਨੂੰ ਬਣਾ ਲੈਣ ਦੇ। ਹੋ ਸਿਰੇ ਨਾਲ ਲਾਈ ਇੱਕ ਮਿੰਟ
ये कहाँ से खोल दे, उधर आने दे।
ਹੈ।
ये खोलने का लोड़ी नहीं।
ਲੋ ਜੀ, ਪੁੱਜੇ ਸਾਹਿਬ ਜੋਤ ਕੋਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਹੜੀ ਬਣੀ ਦੀ ਇਹ ਬੀਜ ਬੂਜ ਕਿਹੜਾ ਭਾਈ ਸਾਹਿਬ?
ਛੱਬੀ ਉਹ ਆ,
ਛੱਬੀ ਜ਼ਿਆਦਾ ਲੱਗ ਰਿਹਾ ਅੱਜ ਕੱਲ੍ਹ ਯਾਰ।
ਛੱਬੀ ਹੋਰ ਬੀਜਣੀ ਮੈਂ ਮੈਂ ਇੱਕ ਥੋੜੀ ਲੇਟ ਲਾਉਣੀ ਤੀ ਵੀ ਮੇਰੇ
ਕਿਹੜੇ ਕਿਹੜੇ ਬੀਜ ਅਲਾਉਡ ਹੋਏ ਤੈਨੂੰ ਪਤਾ ਕੁਛ? ਵੈਰਾਈਟੀਆਂ
ਯਾਰ ਮੈਂ ਮੇਰੇ ਹਿਸਾਬ ਨਾਲ ਬਾਈ ਜਿੱਥੇ ਤੱਕ ਮੈਂ ਸੁਣਿਆ ਵੀ ਪੀ ਆਰ ਦੇ ਕਹਿੰਦੇ ਆ ਵੀ ਸਾਰੇ।
ਪੀ ਆਰ ਸਾਰੇ,
ਹਾਂ, ਬਾਕੀ ਅਜੇ ਪੂਰਾ ਕਨਫਰਮ ਨਹੀਂ ਤਾਂ ਹੈਗਾ ਵੀ ਹਾਂ ਇਹ ਭਗਵੰਤ ਮਾਨ ਕੁਛ ਕਹਿੰਦਾ, ਊਂ ਲਿਖਤੀ 'ਚ ਕੁਛ ਆਉਂਦਾ ਏ, ਬਸ ਸਮਝ ਹੀ ਨਹੀਂ ਆਉਂਦੀ। ਚੱਲੇ ਜਾਣੇ
ਮਤਲਬ ਆਪਣੇ ਤੱਕ ਪੂਰੀ ਜਾਣਕਾਰੀ ਹਾਲੇ ਤੱਕ ਪਹੁੰਚੀ ਨਹੀਂ ਹਨਾ, ਵੀ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ।
ਉਹ ਨਹੀਂ ਪਹੁੰਚੀ ਨਹੀਂ। ਹਾਂ, ਹੁਣ ਮੇਰੀ ਗੱਲ ਸੁਣ, ਜਿਹੜੇ ਬੀਜਾਂ 'ਤੇ ਬੈਨ ਆ ਵੀ ਜਿਹੜੇ ਬੀਜ ਨਹੀਂ ਖਰੀਦਣੇ, ਉਹ ਇੱਦਾਂ 'ਚ ਆਉਣੇ ਇਹਨਾਂ ਦੁਕਾਨਾਂ 'ਚ।
ਦੇਖੋ ਭਗਵੰਤ ਮਾਨ ਦੇ ਇੰਸਟਾਗ੍ਰਾਮ ਪਰ ਕੁਛ ਨਾ ਕੁਛ ਪਾਇਆ ਹੁੰਦਾ ਨੇ ਹਨਾ, ਉੱਥੇ ਇਹ ਬਾਈ ਲਿਸਟ ਜਾਰੀ ਕਰ ਦੇਵੇ,
ਹਾਂ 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 ਵੀ ਆਹ ਬੀਜ ਆ।
ਆਹ ਬੀਜ ਲਾਉਣੇ ਆ ਵੀ ਇਹੀ ਲੈਣੇ ਬਸ, ਜਿਹੜੇ ਲੈਣੇ ਆ ਉਹ ਜਾਰੀ ਕਰ ਦੇਵੇ, ਬਾਕੀ ਕਿੱਕਾ ਕੋਈ ਨਹੀਂ ਲੈਣਾਗਾ।
ਹਾਂ ਇਹ ਬਸ ਬਸ
ਹਾਂ, ਆਪੇ ਗੱਲ ਬਣ ਜਾਣੀ।
ਅਗਲਾ ਜਿੱਥੇ ਮਰਜ਼ੀ ਹੀਲਾ ਕਰੇ।
ਮੈਂ ਕਿਹਾ ਹੁਣ ਤਾਂ ਇੱਕ ਮੈਂ ਹੋਣਾ ਕਹਿੰਦਾ ਵੀ ਪੂਛਾ ਨਹੀਂ ਲੈਣੀ ਹੈਗੀ, ਵੀ ਜਿਹੜੀ ਚੀਜ਼ ਲੈਣੀ ਨਹੀਂ ਉਹ ਬਾਰੇ ਗੱਲਾਂ ਕਰ ਤੂੰ, ਜਿਹੜੀ ਚੀਜ਼ ਜਿਹੜੀ ਚੀਜ਼ ਤਾਂ ਲੈਣੀ ਆ ਤੂੰ ਉਹ ਬਾਰੇ ਭੇਜ ਦੇ ਵੀ ਆਹ ਬੀਜ ਆ ਭਾਈ, ਇੱਕ ਆਪਣਾ ਭਗਵੰਤ ਮਾਨ ਦੇ ਇੰਸਟਾਗ੍ਰਾਮ ਪੇਜ ਸਾਰੀਆਂ ਆ ਜਾਵੇ ਭਾਈ।
ਵੀ ਸਾਨੂੰ ਹਾਂ ਇਹ ਚਾਹੀਦਾ। ਹਾਂ, ਸੋਸ਼ਲ ਮੀਡੀਆ ਐਡਾ ਤਗੜੀ ਚੀਜ਼ ਆ, ਸਭ ਕੋਲ ਪਹੁੰਚ ਜਾਣੀ।
ਹਾਂ, ਉਹ ਉੱਥੇ ਤੇ ਪਹੁੰਚਦੀ ਆ, ਆਪਾਂ ਨੂੰ ਕਿੱਥੇ ਪਤਾ ਲੱਗਿਆ।
ਹੁਣ ਹੁਣ ਮੇਰੇ ਕੋਲ ਪਹੁੰਚ ਗਈ, ਮੈਂ ਜੇ ਕਿਸੇ ਨਹੀਂ ਵੀ ਦੇਖਣੇ ਵਾਲਾ ਕੋਈ ਵੀਡੀਓ ਵਾਲਾ, ਅਸੀਂ ਉਹਨੂੰ ਵੀ ਦੱਸ ਦੇਣਾ
ਹੂੰ ਯਾਰ ਮੇਰੀ ਮੁੱਕਦੀ ਗੱਲ ਆ, WhatsApp ਜੇ ਸ਼ੇਅਰ ਹੋ ਜਾਣੀ ਆ ਵੀ ਆਹ ਬੀਜ ਭਾਈ ਐਕਟੀਵੇਟ ਹੋਏ ਪਏ ਆ, ਠੀਕ ਨਹੀਂ?
ਜਦੇ। ਹਾਂ, ਸਹੀ ਗੱਲ ਆ।
ਉੱਥੇ ਹੋਰੇ ਗੱਲਾਂ ਮਰੀ ਜਾਂਦਾ, ਮੈਂ ਆਹ ਕਰਤਾ ਕਰਤਾ, ਜਿਹੜੀ ਚੀਜ਼ ਜਿਹੜੀ ਕੱਖ ਜਿਹਦੇ ਵਾਸਤੇ ਸੋਸ਼ਲ ਮੀਡੀਆ ਹੈਗੀ ਆ ਉਹ ਕੰਮ ਕਰ।
ਉਹ ਨਹੀਂ, ਉਹ ਚੀਜ਼ ਨੂੰ ਉਹਦੇ ਵਾਸਤੇ ਵਰਤਦੇ ਹੀ ਨਹੀਂ ਵੀ ਜਿਹੜੀ ਚੀਜ਼।
ਹਾਂ
ਹੁਣ ਮੇਰੀ ਗੱਲ ਸੁਣ, ਹੁਣ ਤਾਂ ਬਜਵਾ ਦੇਣੀ, ਹੁਣ ਸਾਡੇ ਵਰਗੇ ਨੇ ਤਾਂ ਐਂ ਸੋਚਣਾ ਵੀ ਚੱਲ ਅਸੀਂ ਵੀ ਇੱਕ ਅੱਧਾ ਬੀਜ ਹੋਰ ਲਾ ਸਕਦੇ ਹਾਂ। ਹੁਣ ਐਂ ਸੋਚਣਾ ਵੀ ਕਿਆ ਪਤਾ ਖਬਰੇ ਲੈ ਲਵੇ, ਹੁਣ ਲੈਂਦੇ ਲੈਂਦੇ ਅਸੀਂ ਤਾਂ ਲਵਾ ਲੈਣਾ। ਹੁਣ ਮੌਕੇ ਪਰ ਵਿੱਚੇ ਛੱਬੀ ਰੁੜੀ ਜਾਣੀ, ਵਿੱਚੇ ਇਹਨਾਂ ਨੇ ਕੱਟ ਤੇ ਛੱਬੀ ਦੇ ਵੀ ਕੱਟ ਲਾ ਦੇਣਾ, ਫਿਰ
ਓਏ ਯਾਰ ਕਿਸੇ ਦਾ ਭਰੋਸਾ ਨਹੀਂ ਕਿਸੇ ਜਾਂ ਬੀਜ ਜਿਹਦੇ ਆਪਾਂ ਬੀਜ ਲਿਆ ਉਹਦਾ ਬੀਜ ਆਪਣਾ ਬੀਜ ਦੇਣਾ ਯਾਰ, ਉਹਦਾ ਪੈਸੇ ਲੈਣੇ ਆ।
ਪੈਸੇ ਲੈਣੇ ਵਿਕ ਜਾਣੇ।
ਉਹਨੇ ਕਹਿਣਾ ਹਾਂ ਹਾਂ ਬਾਈ ਵਿਕ ਜਾਣੀ ਤੇਰੀ, ਐ ਕਹਿ ਤਾਂ ਬਾਅਦ ਚ ਇੰਨੀ ਮਿਹਨਤ ਕਰਕੇ ਜੇ ਨਹੀਂ ਵਿਕੀ ਫੇਰ ਪੰਗਾ।
ਉਹੀ ਤਾਂ ਚੱਕਰ ਆ ਨਾ, ਪੱਕਾ ਪ੍ਰੋਪਰ ਨਹੀਂ ਦੀਦਾ
ਸੋ ਬਾਈ ਇਹ ਚੀਜ਼ਾਂ ਪਹਿਲਾਂ ਪਹਿਲਾਂ ਪ੍ਰੋਪਰ ਕਰਨੀ ਚਾਹੀਦੀਆਂ ਵੀ ਹੋਰ ਸਾਡੇ ਤੱਕ ਜਾਣਕਾਰੀ ਪਹੁੰਚਾਉਣ ਦਾ ਕੋਈ ਸਾਧਨ ਨਹੀਂ ਹੈਗਾ, ਇੱਕੋ ਸਾਧਨ ਆ ਸੋਸ਼ਲ ਮੀਡੀਆ, ਠੀਕ ਨਹੀਂ ਗੱਲ?
ਸੋਸ਼ਲ ਮੀਡੀਆ। ਹੁਣ ਤਾਂ ਇਹ ਸੌਖਾ ਹੀ ਬਹੁਤ ਹੈ ਕਿ ਮਿੰਟ ਪੂਰੇ ਪੰਜ ਲੱਗਦੇ ਆ ਵੀ ਜੇ ਮਿੰਟ ਮਿੰਟ ਲਿਖ ਕੇ ਫੋਟੋ ਹੀ ਪਾ ਦੇਵੇ।
ਹਾਂ ਹਾਂ ਮੈਂ ਫੋਟੋ ਪਾ ਦੇ ਵੀ ਆਹ ਬੀਜ ਲੈਣੇ ਭਾਈ, ਬਸ ਗੱਲ ਮੁੱਕ ਗਈ। ਨਾਲੇ ਸਾਡੇ ਆ ਪ੍ਰੂਫ ਹੋ ਜਾਊਗਾ ਵੀ ਤੈਂ ਕਿਹਾ ਤਾਂ ਭਾਈ ਵੀ ਚੱਕ ਹੁਣ, ਸ਼ਾਇਦ ਆਈ ਨਹੀਂ ਕਰਦੇ, ਬਾਕੀ ਪਤਾ ਨਹੀਂ ਹੁਣ ਕਿਆ ਗੱਲ ਆ।
ਹਾਂ, ਕਿਹਾ ਗਾ ਤਾਂ ਹੀ ਤਾਂ ਇਹ ਉਹ ਨਹੀਂ ਕਰਦਾ। ਆਹੀ ਗੱਲ ਉੱਥੇ ਨਹੀਂ ਹੋਇਆ ਤਾਂ ਤੈਨੂੰ ਯਾਦ ਆ, ਆਪਾਂ ਧਰਨੇ ਪਰ ਗਏ ਤੇ ਜਿਹੜੀ ਨੇ ਆਹ ਰੋਕਣ ਵਾਸਤੇ ਨਹਿਰ ਨਾ ਫੈਕਟਰੀ, ਉਹਦੇ 'ਚ ਬਾਈ ਨੇ ਵੀਡੀਓ ਨਹੀਂ ਕੱਢ ਕੇ ਲਾਤੀ ਵੀ ਨਹਿਰ ਦੇ ਨੇੜੇ, ਭਗਵੰਤ ਮਾਨ ਨੇ ਕਿਹਾ ਤਾ ਵੀ ਨਹਿਰ ਦੇ ਨੇੜੇ, ਨਹਿਰ ਨਹਿਰ ਵਾਲੇ ਏਰੀਏ ਦੇ ਵੀ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦਾ ਇੱਕ ਕਰਿਆ ਤਾ ਵੀ ਫੈਕਟਰੀ ਨਹੀਂ ਲੱਗੂਗੀ, ਉਹਨੇ ਬਾਈ ਨੇ ਕੱਢ ਕੇ ਉਹ ਰੱਖ ਦਿੱਤਾ।
ਹੂੰ ਫੈਕਟਰੀ ਹਾਂ ਹਾਂ ਵੀ ਨਹਿਰ ਦੇ ਹਾਂ ਵੀ ਕੋਈ ਫੈਕਟਰੀ ਨਹੀਂ ਲੱਗੂ। ਨਹੀਂ ਮੇਰੀ ਸੁਣ ਗੱਲ, ਜੇ ਐਡਾ ਬਿਆਨ ਦਿੱਤਾ ਭਗਵੰਤ ਮਾਨ ਨੇ, ਫਿਰ ਉਹ ਉਹ ਪਾਸ ਕਿਵੇਂ ਹੋ ਗਈ ਉਹ ਫੈਕਟਰੀ?
ਹਾਂ, ਉਹ ਫਿਰ ਬੇਕਾਰ ਆ, ਬੇਕਾਰ ਆ ਉਹ।
ਸੋਚਣ ਵਾਲੀ ਗੱਲ ਆ ਨਾ ਇੱਕ, ਇਹ ਪਾਸ ਕਿਵੇਂ ਹੋ ਗਈ ਫਿਰ ਉਹ?
ਹਾਂ, ਫਿਰ ਉਹ ਝੂਠ ਆ,
ਬਾਈ ਵਿੱਚੋਂ ਵਿੱਚ ਹੀ ਗੰਢ ਤੋਂ ਖਬਰ ਕਿਆ ਕੇ ਚੱਲੀ ਜਾਂਦਾ, ਜਿਹੜੀ ਚੀਜ਼ ਪਰ ਬੈਨੇ ਆ ਉਹ ਪਾਸ ਕਿਵੇਂ ਹੋਈ?
ਕੁਝ ਨਹੀਂ ਪਤਾ ਸਹੀ ਗੱਲ ਆ। ਹੁਣ ਤੂੰ ਐਂ ਦੇਖ ਲੈ ਕਿ ਆਹੀ ਚੀਜ਼ ਆ ਜਿਕਣਾ ਹੁਣ ਇਹ 'ਚ ਹਿੱਸਾ ਹੀ ਹੋ ਸਕਦਾ, ਕਿਆ ਪਤਾ ਇਹ ਵੀ ਜਿਕਣਾ ਹੁਣ ਉਹ ਬੜਾ ਤਾਂ ਉਹ ਜਿਹੜਾ ਆਪਾਂ ਦਿੱਲੀ ਜਾਂਦੇ ਤੇ ਉਹਨੇ ਬੰਦੇ ਨੇ ਉਹ ਨਹੀਂ ਦਿੱਤਾ ਤਾਂ ਹਿੱਸਾ ਨਹੀਂ ਪਵਾਇਆ ਤਾਂ ਬਾਦਲਾਂ ਦਾ, ਉਹ 'ਚ ਹੋਟਲ 'ਚ ਰੈਸਟੋਰੈਂਟ 'ਚ, ਉਹਦਾ ਦੇਖ ਲੈ ਬੰਦੇ ਕਰਵਾਤਾ ਤਾਂ ਉਹਨੇ ਬਾਈਪਾਸ ਕੱਢਤਾ ਤਾ।
ਹੂੰ ਹੂੰ ਹੂੰ
ਹੈਂ, ਇਹ ਚੀਜ਼ਾਂ ਚੱਲਦੀਆਂ।
ਖਬਰੇ ਕਿਆ ਹੂੰ ਬਾਈ, ਸਾਡੀ ਤਾਂ ਗੱਲਾਂ ਬਾਈ, ਖਬਰੇ ਸੱਚਾਈ ਕਿਆ ਹੈ।
ਹਾਂ ਵੀ ਇਹ ਸਾਰੀ ਗੇਮ ਹੀ ਆ, ਕਿਆ ਪਤਾ ਹੁਣ ਇਹ ਤਾਂ
ਬਾਕੀ ਬਾਈ ਆਹ ਬੇਨਤੀ ਹੋ ਭਗਵੰਤ ਮਾਨ ਨੂੰ ਵੀ ਇੱਕ ਵਾਰੀ ਲਿਸਟ ਜਾਰੀ ਕਰ ਦੇਵੇ, ਦੇਖਣੀ ਤਾਂ ਕਿੱਥੇ ਸਾਡੀ ਉਹਨੇ ਗੱਲ ਉਹ ਐ ਵੀ ਗਾਹਾਂ ਤੇ ਗਾਹਾਂ ਗੱਲ ਮਾਮੂੜੀ ਤੁਰਦੀ ਤੁਰਦੀ ਪਹੁੰਚ ਵੀ ਤਾਂ ਵਧੀਆ ਗੱਲ, ਨਹੀਂ ਪੁੱਜੀ ਤਾਂ ਫਿਰ ਹੁਣ ਤਾਂ ਬੈਠੇ ਹੀ ਅਸੀਂ ਹੋਵੇ ਬਹਿਣਾ ਉਹ ਮੰਡੀ ਫਿਰ ਬੈਠੇ।
ਭਗਵੰਤ ਮਾਨ ਦੇਖ ਲੈ ਯਾਰ ਵੀਡੀਓ ਇਹ ਯਾਰ ਹੈ। ਯਾਰ ਅੱਗੇ ਪਤਾ ਕਿਆ ਚੱਕਰ, ਮੇਨ ਤਾਂ ਯਾਰ ਹੁਣ ਇੰਨੀ ਮਿਹਨਤ ਕਰੀ ਵੀ ਨਾ ਸਿਰੇ ਪਰ ਆ ਕੇ ਕੱਟ, ਹੁਣ ਉਹ ਮਜਬੂਰੀ ਵੀ ਬਣ ਜਾਂਦੀ ਆ। ਇੱਕ ਆਪਾਂ ਕਹਿ ਦਿੰਦੇ ਵੀ ਨਹੀਂ ਯਾਰ ਹੁਣ ਤੁਸੀਂ ਕਿੰਨਾ ਰੌਲਾ ਪਾਉਂਦੇ ਰਹੇ ਆ ਜਾ ਕੇ।
ਹੂੰ ਬਈ ਮੈਂ ਜਿਹੜਾ ਹੁਣ ਜਿਹਦੇ ਕੋਲ ਹੈ ਬਾਈ ਦੋ ਕਿੱਲੇ, ਉਹਨੇ ਕਹਿਣਾ ਬਈ ਚੱਕ ਯਾਰ ਹਿੰਮਤ ਕਰ, ਮੈਂ ਹੋਰ ਵੀ ਕੰਮ ਕਰਨਾ। ਹੁਣ ਮੇਰੀ ਸੁਣ ਜੀ ਕੋ ਇੱਕ ਦੋ ਕਿੱਲਾ ਬੰਦਾ ਆਪਣਾ ਡਿਊਟੀ ਪਰ ਲੱਗਿਆ ਵਾ ਕੋਈ ਨਾ ਕੋਈ।
ਯਾਰ ਮੇਰੀ ਗੱਲ ਸੁਣ ਅੱਗੇ, ਅਰੇ ਇਹ ਇਹ ਕਿਹੜੇ ਕਣਕ ਆ ਵੀ ਘਰਾਂ ਰੱਖ ਲਾ ਵੀ ਬਾਅਦ ਚੋਂ ਵੱਜਣੀ ਆ, ਕਣਕ ਨੂੰ ਦੇਖ ਲਾ, ਕੋਈ ਪੁੱਛਿਆ ਬੀਜ ਬੂਜ ਕਹਿੰਦੇ ਲਿਆਓ, ਕੋਈ ਆਟਾ ਨਹੀਂ ਦੇਖਦਾ ਵੀ ਆਟਾ ਵਧੀਆ ਘਟੀਆ ਕਿਆ ਕੁਛ ਆ, ਕੁਛ ਨਹੀਂ।
ਉਹਨੂੰ ਯਾਰ ਹਾਂ ਚੱਲ ਆਇਆ ਕਣਕ ਦਾ ਕਣਕ ਦਾ ਖਾਣ ਦਿੱਤੀ ਹੈਗੀ।
ਹਾਂ ਸਹੀ ਗੱਲ ਯਾਰ। ਇੱਕ ਮੈਂ ਤੁਹਾਨੂੰ ਦੱਸਦਾ ਹੁਣ ਟੋਟੇ ਦੀ ਉਹ ਦੇਖ ਲਾ, ਜਿਕਣ ਚ ਕਹਿੰਦੇ ਨੇ ਟੋਟਾ ਹੁੰਦਾ ਏ, ਠੀਕ ਆ ਚੱਲ ਨੁਕਸਾਨ ਹੈਗਾ, ਫਿਰ ਤੁਸੀਂ ਉਹਨੂੰ ਪ੍ਰੋਪਰਲੀ ਬੰਦ ਕਰ ਦੋ ਨਾ, ਪਿੱਛੇ ਦੇ ਨਾ ਬੀਜ ਉਹ ਕਰੋ।
ਹੁਣ ਫਿਰ ਇਹਦਾ ਵੀ ਤਾਂ ਲਿਆ ਕੇ ਰੱਖਤਾ ਥੈਲੀਆਂ।
ਹੂੰ।
ਹੁਣ ਤੈਨੂੰ ਇਹ ਵੀ ਦੱਸ ਦਿੰਦਾ ਮੈਂ, ਇਹੋ ਜਿਹੀ ਵੀ ਮਿਲਾਵਟ ਚੱਲਦੀ ਹੋਣੀ, ਨੌ ਲੈ ਕੇ ਛੱਬੀ ਦਾ ਬੀਜ ਵਿੱਚ ਹੋਰ ਵੀ ਹੋ ਸਕਦਾ।
ਉਹ ਬਥੇਰੀ ਕਣੀ ਵਿਕਦੀ ਐ, ਟੁੱਟ ਟੁੱਟ ਕਰੀ ਜਾਂਦੇ। ਮੈਂ ਕਹਿੰਦਾ ਆਹ ਮੈਂ ਦੇਖਿਆ ਸੱਠ ਸੱਠ ਰੁਪਏ ਨੂੰ ਕਣੀ ਵਿਕਦੀ ਐ ਮੌਲਾ 'ਚ ਯਾਰ।
ਹਾਂ, ਸੱਠ ਰੁਪਏ ਨੂੰ ਵਿਕਦੀ ਆ, ਕੌਣ ਨਹੀਂ ਪੁੱਛਦਾ।
ਫੇਰ ਦੱਸ ਮੈਨੂੰ ਤੂੰ ਦੱਸ, ਢੇਡਾ ਪਾਇਆ ਵਾ ਕਣੀ, ਉਹ ਕਣੀ ਲੋਕ ਕਹਿੰਦੇ ਸਸਤਾ ਸਸਤਾ ਕਣੀ ਕਣੀ ਤੇ ਢੇਡਾ ਪਾਉਂਦੇ ਆ। ਮੈਂ ਮੋਹਾਲੀ ਰਹਿਣ ਤਾਂ ਮੈਂ ਚਾਲੀ ਰੁਪਏ ਕਣੀ ਹੁੰਦੀ ਕਣੀ, ਅਸੀਂ ਲਿਆਉਂਦੇ ਉਹ ਕਣੀ ਤੇ ਸਸਤਾ ਪੈਂਦਾ ਸੌਦਾ ਫੇਰ।
ਹਾਂ ਹਾਂ ਹਾਂ, ਚੌਲਾਂ ਨਾਲੋਂ।
ਹਾਂ, ਸਭ ਕੁਝ ਵਿਕਦਾ ਯਾਰ, ਬਸ ਹੁਣ ਕਿਆ ਕਹਿਣਾ।
ਸਹੀ ਗੱਲ ਆ।
ਸਾਡੇ ਡੂਈ ਪਰ ਬਸ ਲੱਤ ਲੱਤ ਰੱਖਣੀ ਆ।
ਬਸ ਜੀ ਮੁੱਕਦੀ ਉਹ ਗੱਲ ਇੱਥੇ ਆ।
ਹਾਂ,
ਮੈਂ ਤਾਂ ਹੋਰ ਬੀਜਣੀ ਤੀ ਪਨੀਰੀ, ਹੁਣ ਆਇਆ ਤਾਂ ਮੈਂ ਨਾਲ।
ਬਾਕੀ ਬਾਈ ਜੇ ਕਿਸੇ ਨੂੰ ਪ- ਪਤਾ ਏ ਵੀ ਕਿਹੜੇ ਕਿਹੜੇ ਬੀਜ ਅਲਾਉਡ ਕਰੇ ਹੋਏ ਆ ਤਾਂ ਕਮੈਂਟ ਜ਼ਰੂਰ ਕਰ ਦਿਓ ਵੀ ਸਾਨੂੰ ਸਾਨੂੰ ਨਹੀਂ ਪਤਾ।
ਹਾਂ, ਕਮੈਂਟ ਕਰ ਦਿਓ। ਹਾਂ, ਕੋਈ ਉਹ ਹੋ ਸਕਦਾ ਫਿਰ, ਕਿਉਂਕਿ ਆਪਾਂ ਹੋਰ ਬੀਜ ਕਿਤੇ ਪਨੀਰੀ ਪਨੂਰੀ ਛੱਬੀ ਦੀ ਤਿਆਰ ਕਰਕੇ ਜਾਂ ਹੋਰ ਕਿਤੇ ਤੇ ਮਿਲ ਗਈ।
ਹੂੰ ਛੱਬੀ ਦਾ ਸਭ ਨੂੰ ਪਤਾ ਵੀ ਹੈਗਾ ਹੀ ਆ, ਛੱਬੀ ਸਭ ਨੂੰ ਪਤਾ ਵੀ ਛੱਬੀ ਦੇ ਬਾਬੇ ਲੈ ਲੈਣਾ।
ਹਾਂ, ਛੱਬੀ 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 ਅੱਗੇ ਇੱਕ ਗੱਲ ਆ, ਮੈਂ ਤੁਹਾਨੂੰ ਦੱਸਦਾ, ਜਿਹੜਾ ਕਹੀ ਜਾਂਦਾ ਵੀ ਆਪਣਾ ਝਾੜ ਝਾੜ ਉਹ ਚੀਜ਼ ਨਹੀਂ ਇਹਦਾ ਹੈਗਾ।
ਬਾਈ ਮੇਰੀ ਝਾੜ ਇਹਦੇ ਝਾੜ ਘੱਟ ਆ, ਦੂਈ ਗੱਲ ਇਹਦਾ ਲੇਟ ਵੈਰਾਈਟੀ ਯਾਰ, ਆਪਾਂ ਸਾਝੇ ਲਈ ਬੈਠੇ ਆ ਇਸ ਟਾਈਮ ਲੱਗਣ ਥੋੜੀ ਯਾਰ ਇਹ।
ਦੂ ਲੇਟ ਵੈਰਾਈਟੀ ਆ। ਹੂੰ।
ਇਹ ਤਾਂ ਤੇ ਮੱਕੀ ਵੀ ਮੱਕੀ ਵੱਢ ਕੇ ਫੇਰ ਲੱਗਣੀ ਅੱਡ ਚ ਯਾਰ, ਇਹ ਉਹ ਵੈਰਾਈਟੀ ਆ ਇਹ।
ਫੇਰ ਲੱਗਣੀ
ਲਾਈ ਬੈਠੇ ਆ ਤੇ ਕੀ ਝਾੜ ਨੂੰ ਮਾਰ ਪਾਉਣੀ ਦੇਖੀ ਨਾ।
ਪੈਣਾ ਫਰਕ। ਮੈਂ ਵੀਹ
ਤੁਹਾਨੂੰ ਦੱਸਦੀ ਗੱਲ, ਜਿਹੜੇ ਇਹ ਚੀਜ਼ ਜਿਹੜੇ ਜਿਹੜੇ ਟਾਈਮ ਦੀ ਚੀਜ਼ ਆ ਉਹ ਟਾਈਮ ਲੱਗਦੀ ਹੁੰਦੀ ਆ।
ਟਾਈਮ ਆ ਵੀਹ ਤਰੀਕ ਦੇ ਬਾਅਦ ਬੀਜੀ ਤੀ ਪਨੀਰੀ ਮੈਂ। ਹੁਣ ਵੀਹ ਦੇ ਆਹ ਦੇਖ ਲੈ, ਅੱਜ ਅਠਾਈ ਹੋ ਗਈ, ਅਠਾਈ ਤਰੀਕ ਨੂੰ ਆਹ ਹੋ ਗਈ।
ਵੀਹ ਤੇ ਅਗਲੇ ਦਿਨ ਅਸੀਂ ਬੀਜੀ ਤੀ।
ਹੂੰ
ਵੀਹ ਤੇ ਅਗਲੇ ਦਿਨ ਅਸੀਂ ਬੀਜੀ ਤੀ।
ਹੂੰ
ਚਲੋ ਦੇਖਦੇ ਬਾਈ, ਬਾਕੀ ਜ਼ਰੂਰ ਬਾਈ ਜੇ ਕਿਸੇ ਨੂੰ ਪਤਾ ਹੈ ਜ਼ਰੂਰ ਕਮੈਂਟ ਕਰ ਦਿਓ ਬਾਈ, ਠੀਕ ਨੀ?
ਹੂੰ ਹੁਣ ਮੱਕੀ ਮਾਰਦੀ ਛਾਲ,
ਮੱਕੀ ਤਾਂ ਹਾਂ ਮੱਕੀ ਵਧੀਆ ਹੋ ਗਈ ਬਾਈ ਦੀ, ਮੱਕੀ ਵਧੀਆ।
ਹੁਣ ਇਹਦੇ ਰੇਹ ਪਾਉਣਾ, ਕੱਲ ਸਪਰੇਅ ਕਰਕੇ ਗਿਆ ਰਾਤ।
ਮੱਕੀ ਜ਼ਿਆਦਾ ਪਾਣੀ ਲਾਉਂਦਾ ਹੁੰਦਾ ਇਹ, ਹੁਣ ਮੱਕੀ ਨੱਕ ਨਾਲ ਡਬਈ ਪਈ ਆ।
ਹੁਣ
ਤਾਕਤ ਦੀ ਸਪਰੇਅ ਰਹਿ ਗਈ।
ਮੱਕੀ ਕਹਿੰਦੀ ਮੇਰੀ ਜਾਨ ਲੈ ਲੈ ਹੁਣ, ਐ ਮੱਕੀ ਐ ਕਰਦੀ ਆ।
ਹਾਂ, ਮੱਕੀ ਮਿੰਨਤਾਂ ਕਰੇ ਰਾਤ ਮੇਰੀਆਂ, ਕਹਿੰਦੀ ਬਾਹਰ ਕੱਢ ਲੈ, ਕੋਈ ਨਾ ਥੋੜਾ ਪਤਾ ਹੋ ਲੈਣ ਦੇ ਕੱਖ। ਦੋ ਹੀ ਸਪਰੇਅ ਕਰਤੀ ਕੱਖਾਂ ਵਾਲੀ, ਹੁਣ ਤਾਕਤ ਦੀ ਕੱਲੂ ਕਰ ਦੇਣੀ।
ਤਾਕਤ ਦੀ ਸਪਰੇਅ ਹੋਣੀ ਹੈ ਜੇ ਤਾਂ।
ਜ਼ਿਆਦਾ ਮੱਕੀ ਬਾਈ ਨੇ ਭੁੱਖਾ ਮਾਰਤਾ, ਹੁਣ ਰਜਾਈ ਪਈ ਆ।
ਹੁਣ ਮੇਰੀ ਉਹ ਉਹ ਖਾ ਗਿਆ, ਕਹਿ ਦਿੰਦੇ ਨੇ ਵੀ ਅਣਖ ਹੀ ਜਾਗ ਗਈ ਸਾਲੀ, ਵੀ ਰਾਂਭਾ ਦੇ ਕਿਵੇਂ ਗਿਆ।
ਹੂੰ ਹੁਣ ਡਬੋੜ ਹੁਣ ਡਬੋੜ ਹੋ ਕੇ ਮਾਰਨੀ ਹੈ
ਹੁਣ ਡਬੋ ਡਬੋ ਕੇ ਮਾਰਨੀ, ਫਿਰ ਤੁਸੀਂ ਕਹਿਣਾ ਪਾਣੀਆਂ ਨਾ ਮਾਰਤੀ
ਮੁੱਕਦੀ ਬਾ ਫਸਲ ਹੋਣ ਦੇਣੀ,
ਹੈਂ।
ਚਾਹੇ ਸੁੱਕੇ ਨਾ ਮਾਰੀਏ ਡੁੱਬੇ ਨਾ ਮਾਰੀਏ।
ਉਹੀ ਕਹਿੰਦੇ ਆ ਵੀ ਕਿੱਧਰ ਪਾਸੇ ਜੀਣ ਨਹੀਂ ਦੇਣਾ।
ਮੱਕੀ ਵਧੀਆ ਹੋ ਗਈ ਵੈਸੇ ਯਾਰ।
ਹੋ ਜਾਣੀ।
ਉਦੋਂ ਦੇ ਜਿੱਦਾਂ ਆਪਾਂ ਤੈਨੂੰ ਕਹਿ ਤਾ ਪਾਣੀ ਨੂੰ ਮੈਂ, ਉਦੋਂ ਦਾ ਕੁਝ ਵੀ ਨਹੀਂ ਸੀ ਇਹ।
ਹਾਂ
ਤੂੰ ਐਂ ਦਾ ਕਿੰਨਾ ਕੁ ਟਾਈਮ ਹੋਇਆ ਉਦੋਂ ਦੀ ਵੀਡੀਓ ਨੂੰ ਆ ਹਫਤੇ 'ਚ ਕਿੱਥੇ ਚਲੀ ਗਈ ਦੇਖ ਲਾ, ਇਹਦੀ ਸਪੀਡ ਦੇਖ ਰਿਕਵਰੀ ਕਿੰਨੀ ਆ।
ਹਾਂ, ਹਫ਼ਤੇ ਕੁ ਦਾ ਹੀ ਕੰਮ ਆ ਉਹ। ਜ- ਇਹ ਤਾਂ ਮੈਨੂੰ ਜੱਗੇ, ਹਾਂ, ਇਹਦੇ ਲ- ਮੇਰੇ ਵਿੱਚ ਵੜਦੇ ਆ ਨਾ ਜ਼ਿਆਦਾ, ਥੱਲੇ ਵਾਲੀ ਸਾਈਡ ਤੁਰਦੇ ਆ, ਲੱਖ ਥਾਣੀ ਹੁੰਦੀ ਆ।
ਹੂੰ
ਉਹ ਪਰਲੀ ਸਾਈਡ ਪਿੱਛੇ ਉਹ ਜ਼ਿਆਦਾ ਬੜੀ ਆ ਹਜੇ ਉਧਰ ਆ ਮੋਰੇ ਮੋਰੇ ਤਾਂ ਤੈਨੂੰ ਪਤਾ ਪਾਣੀ ਕਰਕੇ ਵੀ ਹੋ ਜਾਂਦੀ ਆ।
ਹੂੰ ਹੂੰ
ਹੁਣ ਇਹ ਚ ਕੱਲ ਉਰੇ ਪੈਣਾ ਰੇ
ਇਹ ਬਾਈ ਇਹ ਚੀਜ਼ ਯਾਰ ਇਹ ਤਾਂ ਰੇ ਇਹ ਰੇ ਯਾਰ, ਰੇ ਪਾਣੀ ਰੇ ਪਾਣੀ ਇਹਨੂੰ ਬਸ ਢੇੜ ਰੱਖ, ਇਹ ਨਹੀਂ ਮਰਦੀ।
ਰੇ ਪਾਣੀ। ਤੈਨੂੰ ਦੱਸ,
ਅੱਜ ਇਹ ਅੱਜ ਨਵੇਂ ਥੈਲੇ ਲੈ ਕੇ ਆਂਦੇ ਆ, ਇਹਦੇ ਵਿੱਚ ਪਾਣੇ।
ਮੈਂ ਤਾਂ ਹੁਣ ਪਾ ਦੇਣੇ ਤੇ ਅੱਜ ਫਿਰ ਮੈਂ ਕੱਲ ਨਹੀਂ ਨਹੀਂ
ਇੰਨੇ ਵੀ ਨਾ ਪਾ ਦੀ ਕਿਤੇ ਹੋਰੇ ਕੁਛ, ਕਿਤੇ ਸੋਨੇ ਲੱਗੀ ਕਰ ਦੇ ਮੈਨੂੰ, ਕਿਤੇ ਮੱਕੀ ਚੋਂ ਕਣਕ ਕੱਢ ਲਵੇਂ, ਮੱਕੀ ਚੋਂ ਕਿਤੇ ਕਣਕ ਕੱਢ ਲਵੇਂ।
ਕਿਤੇ ਹੋਰੇ ਕੋ ਬਣਾ ਦੇ, ਉਰੀ ਪਕਾ ਦੇਵੇਂ। ਨਹੀਂ, ਉਹ ਕਰਨਾ ਕਿਆ ਕਹਿੰਦੇ ਮਸ਼ੀਨ।
ਪਾਣੀ ਦਾ ਬਾਈ, ਪਾਣੀ ਨੂੰ ਤਾਂ ਆਇਆ ਪਾਣੀ ਨੂੰ ਠੋਕ ਮਾਰ ਰੱਖਣਾ, ਪਾਣੀ ਪਤਲਾ ਪਤਲਾ।
ਜੱਗੇ ਮੈਂ ਤੁਹਾਨੂੰ ਦੱਸਦਾ, ਹੁਣ ਜਿਹੜੇ ਆਹ ਟਾਈਮ ਆ ਨਾ ਮੱਕੀ ਦਾ, ਇਹ ਟਾਈਮ 'ਚ ਨਾ ਕੇਰ ਹੋਵੇ ਉਹ ਲੋਟ ਆ, ਕਿਉਂਕਿ ਜੇ ਹੁਣ ਉੱਪਰ ਤੇ ਛਿੱਟਾ ਦਿੱਤਾ ਨਾ, ਅੱਧਾ ਤਾਂ ਗੋਭ 'ਚ ਵੜ ਜਾਂਦਾ ਰੇ।
ਹੂੰ ਹੂੰ
ਹੁਣ ਕੇਰ ਕੇ ਫਾਇਦਾ ਦੇਖੀ ਰੇ ਇਹਦਾ, ਹੁਣ ਕੇਰਿਆ ਆਵੇ ਨਾ ਕੱਲਾ ਕੱਲਾ ਉਹਨੂੰ ਲੱਗਣਾ ਪੱਤੇ ਨੂੰ।
ਹੁਣ ਕੇਰਾ ਹੁਣ ਕਿੱਥੇ ਕੇਰਾ ਕਿੱਥੇ ਕਿੱਧਰ ਨੂੰ ਹੈ?
ਕੇਰ ਦਾ ਵਿੱਚ ਬ- ਬਥੇਰੀ ਚੌੜੀ ਆ ਉਹਦਾ ਵਿੱਚ ਆਰਾਮ ਨਾਲ ਚੱਲਣੀ ਮਸ਼ੀਨ।
ਮੈਂ ਕੇਰਨਾ ਹੁਣ ਕੱਲ ਨੂੰ ਦੇਖਦਾ, ਕੱਲ ਨੂੰ ਕੇਰੂੰਗਾ ਅੱਜ, ਕਿਉਂਕਿ ਉਹ ਸਪਰੇਅ ਕਰੀ ਵੀ ਨਾ ਰਾਤ ਦੀ ਕੱਖ ਨੂੰ।
ਆ ਪਾਣੀ ਜਾ ਨਹੀਂ ਲੱਭਦਾ ਉਹਦਾ।
ਇਹ ਭਰ ਕੇ ਬਾਈ ਪਨੀਰੀ ਚ ਤੋੜਨਾ ਪਰਲੀ, ਲਾਈਟ ਭੱਜਣ ਦਾ ਖਤਰਾ ਤਾਂ ਨਾ।
ਅੱਛਾ, ਨਿਕਲਣਾ ਪਾਣੀ ਹੈ। ਠੀਕ ਹੈ, ਠੀਕ ਹੈ।
ਹਾਂ, ਇਹ ਤਾਂ ਖਾਲੀ ਛੱਡਣੀ ਅੱਜ, ਤਾਂ ਐਡਵਾਂਸ ਭਰ ਲਿਆ ਪਹਿਲਾਂ ਹੀ।
ਮੈਂ ਕਹਿੰਦਾ ਠੀਕ ਹੈ, ਚੱਲ ਠੀਕ ਹੈ ਜੀ, ਓਕੇ।